ਜਗਦੀਪ, ਸੁਰਾਖ 1-1 ਇੰਚ ਪਰ ਮਾਰਨਾ ਕਿ 2-2 ਇੰਚ ਪਰ ਮਾਰ ਦਈਏ? ਇੰਚ ਇੰਚ ਪਰ ਆਏ ਆ ਵੀ ਜਾਣੀ ਕਿ ਮੰਨ ਲਾ ਜੀ ਇੱਥੇ ਤੇਰਾ ਆ ਗਿਆ ਉਰੇ, ਇਹ ਸੁਰਾਖ ਔਰ ਇਹ ਸੁਰਾਖ 'ਚ ਪੈਣੀ ਆ, ਠੀਕ ਆ?
ਜਿਵੇਂ
ਜੇ 1 ਇੰਚ ਇੱਥੇ ਕਰਨਾ, ਇੱਥੇ ਆ ਗਿਆ।
ਆ ਉਰੇ ਕਰਤਾ।
ਆ ਮੰਨ ਲਾ ਉਰੇ ਆ, ਉਰੇ ਆ ਗਈ। ਇਹ ਸੁਰਾਖ, ਇੱਕ ਆਹ ਸੁਰਾਖ ਤਾਂ ਚੱਲਣੀ ਚੱਲਣੀ ਉਰੇ ਤਾਂ।
ਇਹ ਤਾਂ ਚੱਲਣੀ।
ਉਰੇ ਚੱਲਣੀ ਚੱਲਣੀ ਆ, ਠੀਕ ਆ ਜੀ। ਉਹਦੇ ਬਾਅਦ ਇੱਥੇ ਕਰਨੀ, ਇੱਥੇ ਆ ਗਈ। ਉਰੇ ਕਰਨੀ 1-1 ਇੰਚ ਗਾਹਾਂ ਹੋਈ ਜਾਊਗੀ।
ਮੈਂ ਹੁਣ ਤੈਨੂੰ ਮੋਟਾ ਜਿਹਾ ਆਈਡੀਆ ਤਾਂ ਦੱਸਾਂ। ਇਹਨੂੰ ਸਾਰੇ ਨੂੰ ਇਹ ਚਾਰ ਕਰਦੀਆਂ ਕਰ ਲੀਆਂ, ਇਹਨਾਂ ਨੂੰ ਇਕੁਅਲ ਕਰਕੇ ਤਿੰਨ ਕਰ ਦੇ, ਤਿੰਨ ਕਿੰਨੇ ਪਰ ਚੱਲੂਗੀ ਉਹ ਦੱਸ।
ਮੈਂ ਤੈਨੂੰ ਉਹੀ ਕਹਿੰਦਾ, ਮੰਨ ਗੱਲ ਹੁਣ ਮੇਰੀ।
ਵੀ ਤਿੰਨ ਕਿੰਨੇ
ਵੀ ਦੋ ਆਪਸ਼ਨਾਂ ਕਰਦੇ, ਚਾਰ ਤੇ ਤਿੰਨ ਦੀਆਂ ਬਸ।
ਚਾਰ ਔਰ ਤਿੰਨ ਦੀਆਂ।
ਇੱਕ ਆਪਸ਼ਨ ਚਾਰ ਦੀ, ਇੱਕ ਤਿੰਨ ਦੀ। ਬਹੁਤ ਲੋੜ ਨਹੀਂ ਆਪਾਂ ਨੂੰ।
ਉਹ ਤਾਂ ਚੱਲੇ ਜਾਣੀ ਇੱਕ ਸੈਂਟਰ 'ਚ, ਦੋ ਸਾਈਡਾਂ ਪਰ, ਫਿਰ ਵੀ ਤਿੰਨੇ ਆ। ਉਹ ਤਾਂ ਉੱਤੀ ਚੱਲ ਜਾਣੀ ਫਿਰ ਵੀ। ਸੈਂਟਰ ਤੇਰਾ ਆਉਣੀ ਹੀ ਆਉਣਾ, ਸੈਂਟਰ ਵਾਲੀ ਸੈਂਟਰ 'ਚ ਰਹਿਣੀ ਆ।
ਕਾਹਤੇ ਰਹਿਣੀ ਆ? ਹਾਂ ਚੱਲ ਇੱਕ ਰਹਿ ਜੂਗੀ।
ਹਾਂ।
ਫਿਰ ਸਾਈਡਾਂ ਵਾਲੀਆਂ ਦੋ ਦੀ ਐਡਜਸਟਮੈਂਟ ਹੋਣੀ ਆ।
ਹਾਂ।
ਬਸ ਉਹ ਕਰ।
ਉਹ ਕਿੰਨੇ ਪਕਾਨੀ, ਅੱਠ ਪਰੇ ਉਹ ਵੀ?
ਯਾਰ ਬਰਾਬਰ ਕਰ ਦੇ, ਇਕੁਅਲ ਕਿੰਨਾ ਬਣਦਾ ਹੁਣ ਤੂੰ ਆ ਕਿੰਨੇ ਇੰਚ ਦਾ ਐਂਗਲ ਆ ਆਪਣਾ?
ਹੁਣ ਤਾਂ ਵਿੱਚ 8-8 ਦਾ ਗੈਪ ਹੈ, ਚਾਰ ਬਣੇ। 8, 8, 8, ਚਾਰ ਹੋ ਗਏ ਤੇਰੇ।
24।
8 ਤੇ 24। ਤੇ ਕਹੂਗਾ ਇਹ 12 12 ਪਰ ਹੋਣੇ ਦੋ ਫਿਰ, 1, 2, 3 ਬਣਨੇ, 12 12 ਬਣਨੇ।
12 ਕਾਹਦੇ ਬਣੂਗੇ?
ਸਾਈਡ ਪਰ ਨਹੀਂ ਬਣਨਾ ਯਾਰ, 12 12, 1, 2, 3।
ਹਾਂ।
ਫੁੱਟ ਫੁੱਟ ਪਰ ਆ ਗਈ।
ਫੇਰ ਫੁੱਟ ਫੁੱਟ ਪਰ ਆ ਜਾਣਾ। ਹਾਂ, ਬਸ ਉੱਕਣਾ ਕਰ ਦੇ।
ਬਾਬੇ ਫੇਰ ਕਿਆ ਲੋੜ ਐ ਇੰਨੇ ਸੁਰਾਖਾਂ ਦੀ ਤੈਨੂੰ?
ਹਾਂ ਬਈ, ਇੰਨੇ ਮੈਂ ਤੈਨੂੰ ਕਦ ਕਿਹਾ?
ਤੇ ਉਹੀ ਮੈਨੂੰ ਉਲਝਾਈ ਨਾ। ਮਾਰ ਦੇਣਾ ਰੱਖ ਕੇ ਹੁਣ।
ਲੋ ਬਾਈ।
ਜੇ ਇੱਕ ਅੱਧਾ ਇੰਚ ਇੱਧਰ ਤੋਂ ਕਰਨਾ, ਤਿੰਨ ਤਿੰਨ ਚਾਰ ਚਾਰ ਸੁਰਾਖ ਮਾਰ।
ਇਹ ਬਾਈ ਆਪਾਂ ਬਣਾ ਰਹੇ ਆ ਕੱਲ ਨੂੰ ਆਪਾਂ ਲਾਉਣੇ ਪਿਆਜ਼ਾਂ ਦੀ ਕੱਲ ਨੂੰ ਲਾਉਣੀ ਪਨੀਰੀ, ਉਹਦੇ ਲਈ ਆਪਾਂ ਸਿਸਟਮ ਬਣਾ ਰਹੇ ਹਾਂ।
ਦੋ ਤਿੰਨ ਇੱਧਰ ਮਾਰਨਾ, ਦੋ ਇੱਧਰ।
ਬਾਈ ਗਲਾਸੇ ਦਿਓ ਕੱਲ।
ਮਕੈਨਿਕ ਦੁੱਲਾ।
ਸਤਿ ਸ੍ਰੀ ਅਕਾਲ ਜੀ।
ਤੂੰ ਪਹਿਲਾਂ ਬਣਾ ਦੂਈ ਬਾਈ।
ਪਹਿਲਾਂ ਤੂੰ ਦੁੱਲੇ ਵਾਲੀ ਤਿਆਰ ਕਰ।
ਚਾਰ ਦੀ ਹਾਂ, ਉਹਦੇ ਬਾਅਦ ਚ ਫਿਰ ਹਾਂ।
ਸੁਰਾਖ ਆਊਟ ਹੋ ਜਾਣਾ। ਕਿਤੇ ਉੱਥੇ ਵੀ ਜਾਈਏ ਆਪਾਂ।
ਮੈਂ ਚਾਰ ਦੀ ਬਣਾ ਦੇ।
ਉਹ ਤਾਂ ਬਣੀ ਵੀ।
ਉਹ ਸਿੱਧੀ ਬਣਨੀ।
ਦੇਖੋ ਲੱਗੇ ਵੀ ਉਹ ਪਏ ਗੜਾਸੇ ਮੱਲਾ ਦੀ, ਉਹ ਚ ਪਏ ਜਿਹੜੇ। ਹਾਂਜੀ, ਹਾਂਜੀ। ਇੱਥੇ ਆਉਣਾ ਪੱਤੀ ਦਾ ਤੇਰਾ ਸੈਂਟਰ। ਢਾਈ ਸਵਾ।
ਲੋ ਬਈ, ਜਿਨ੍ਹਾਂ ਨੇ ਗਾਹਾਂ ਨੂੰ ਪਿਆਜ਼ ਲਾਉਣੇ ਤਾਂ ਦੁੱਲੇ ਨੂੰ ਆਰਡਰ ਕਰਦੇ, ਮਸ਼ੀਨ ਤੁਹਾਨੂੰ ਅੱਜ ਬਣਾ ਕੇ ਦਿਖਾ ਦੇਣੀ।
ਹਾਂਜੀ, ਹਾਂਜੀ।
ਲੱਗੇ ਨਹੀਂ ਹੈਗੇ।
ਲੱਗੇ ਵੇ ਨਹੀਂ ਜੀ? ਲਾ ਦਿੰਦੇ ਜੀ।
ਕਿੰਨੇ ਕੁ ਘੰਟੇ ਦਾ ਕੰਮ?
ਆ ਜਾਓ ਜੀ, ਆ ਜਾਓ।
ਤਾਂ ਫਿਰ ਮੈਂ ਡਿਊਟੀ ਚਲੇ ਜਾਣਾ ਮੁੜ ਕੇ ਫਿਰ।
ਲੋ ਬਾਈ, ਆਹ ਸੈਕਸ਼ਨ ਤਾਂ ਹੋ ਗਿਆ ਤਿਆਰ, ਹੁਣ ਮੂਹਰੇ ਤਰਫਾਲੀਆਂ ਰਹਿ ਗਈਆਂ ਇਹਦੇ। ਠੀਕ ਹੈ ਸੌਦਾ ਜੀ? ਇਹ
ਫਾਲੇ ਰਹਿ ਗਏ, ਤਰਫਾਲੀਆਂ ਨਹੀਂ, ਤਰਫਾਲੀ ਤਾਂ ਇਹ ਹੁੰਦੀ, ਫਾਲੇ ਲੱਗਣੇ ਆ ਮੂਹਰੇ।
ਚਲ ਫਾਲੇ ਲਾ ਲਓ।
ਹਾਂ, ਐਨ ਓਕੇ ਓਕੇ।
ਠੀਕ ਹੈ, ਗੜਾਈ ਹੋ ਜੂਗੀ ਨਾ? ਗੜਾਈ ਵੀ
ਗੜਾਈ ਦੇ ਨਾਲ ਨਹੀਂ, ਗੜਾਈ ਤੋੜੂ ਬੜੇ ਹੋਏ ਪਿਆਜ਼ ਨੂੰ, ਸਿੰਗਲ ਬਣੂਗੀ ਪਿਆਜ਼ ਵਾਸਤੇ।
ਜਿਹੜੀਆਂ ਤਰਫਾਲੀਆਂ ਸਾਡੇ ਕੋਲ ਆ, ਉਹ ਨਹੀਂ ਚੱਲੂਗੀਆਂ?
ਤੋੜ ਦੇਣਾ ਉਹਨੇ।
ਇਕੱਠੇ ਵੱਜੂਗੀ ਨਾਲ ਹਨਾ?
ਉਹ ਤਾਂ ਇੱਕੋ ਪੈਰ ਜਾ ਬਣਨਾ ਬਸ, ਤੁਸੀਂ ਆ ਕੁਛ ਨਹੀਂ ਕਰਨਾ, ਐ ਚੱਲੇ ਬੰਦਾ ਐ ਬਸ, ਇੱਕ ਮਿੰਟ ਕਲਾਊਗਾ।
ਇੱਕੇ ਪੈਰ ਬਣਨਾ ਵੀ ਆਲੇ ਦੁਆਲੇ, ਆਲੇ ਦੁਆਲੇ ਨਾ ਵੱਜੇ ਉਹ ਬਸ।
ਉਹ ਇੱਕ, ਹਾਂ ਸਮਝ ਗਿਆ ਮੈਂ ਤੁਹਾਡੀ ਗੱਲ। ਸਰੀਏ ਨੂੰ ਇੱਕੋ ਆਹ ਲੱਗਣੀ ਲੱਤ ਜੀ।
ਹਾਂ,
ਹਾਂ, ਸਰੀਏ ਨੂੰ ਨਹੀਂ, ਪੈਪ ਨੂੰ ਇੱਕੋ ਲੱਤ ਲਾਉਣੀ ਹੈ ਬਸ।
ਪੈਪ ਨੂੰ।
ਉਹ ਵੀ ਠੀਕ ਆ ਫਿਰ।
ਉਹ ਸੌਖੀ ਆ ਭਈ ਇਹ ਗੜਾਈ ਕਰਨੇ ਨੂੰ ਬਹੁਤ, ਉਹਦਾ ਕੱਲਾ
ਪੈਪ ਇਹ ਚਾਹੀਦਾ, ਲੱਤ ਤਾਂ ਇਹਦੀ ਖੋਲੋ ਲਗਾਨੀ।
ਹੈ
ਇੱਕ ਲੱਤ ਸਪੈਸ਼ਲ ਬਣਾ ਕੇ ਰੱਖ ਲਵੇ, ਪੈਪ ਨਾਲ ਲੱਗੀ ਵੀ।
ਪੈਪ ਨਾਲ ਲਾ ਦੇਣੀ
ਹੂੰ,
ਹਾਂ ਬਸ ਉਹਦੀ ਥੋੜੀ ਜਿਹੀ ਪੱਤੀ ਬੜੀ ਕਰ ਲਾ ਉਹਦੇ ਹਿਸਾਬ ਨਾਲ।
ਇੱਕੋ ਪੱਤੀ, ਉਹ ਲਾਉਣੇ ਦੋ ਹੀ ਬਣਾ ਕੇ ਦੇ ਦਿਓ।
ਅੱਛਾ ਜੀ।
ਇਹ ਬਣ ਗਿਆ ਫਾਲੀਆਂ ਹੀ ਹੈ।
ਇਹ ਬਣ ਗਿਆ ਫਾਲੀਆਂ।
ਕਹੀ
ਰਿਪੇਅਰ ਹੋ ਰਹੀ ਆ, ਰਿਪੇਅਰ।
ਦੁਪਹਿਰ ਦਾ ਘਟਦਾ ਫਿਰ ਹੋ ਗਿਆ। ਦੁਕਾਨ ਦਾ ਵੀ ਮਤਲਬ ਗੁਰਬਾਣੀ ਸੁਣਨ ਜਾਣਾ ਸੀ ਕਿ ਮੇਲਾ ਦੇਖਣ ਜਾਣਾ। ਹੁਣ ਤੁਸੀਂ ਇਹ ਕਹਿੰਦੇ 1 ਵਜੇ ਦੇ ਟਾਈਮ ਤੋਂ ਬਾਅਦ ਹੋ ਗਿਆ, ਉਹ ਤਾਂ ਹੋ ਗਿਆ ਪਰ ਉਹ ਫੇਰ ਤੁਸੀਂ ਚੌਕੀ ਗੱਲ ਹੋ ਗਈ। ਉਹ ਅੰਦਰ ਅੰਦਰ ਤੇ ਬਾਬੂ ਜੀ ਉੱਥੇ ਰਹਿੰਦੇ, ਉੱਧਰ ਉੱਥੇ ਦਾ ਫਸ ਗਿਆ, ਉੱਥੇ ਨਾ ਜਾਣ ਜੋਗਾ ਨਾ ਆਉਣ ਜੋਗਾ ਫਿਰ ਹੈ। ਹਾਂ, ਜਦੋਂ ਟਾਂਗ ਚੱਲੀ ਆ ਉਦੋਂ ਉੱਥੇ ਦਾ ਮੁੜ ਕੇ ਤਾਂ ਨਿਕਲਣੇ ਉੱਤੇ ਉਦੋਂ ਤਾਂ ਕੋਈ ਵੀ ਅਸੀਂ ਤਾਂ ਆਏ ਨਹੀਂ।
ਅੱਛਾ ਹਾਂ, ਮੈਨੂੰ ਪਤਾ।
ਲੈ ਵੀ ਕਰਤੀਆਂ ਫਿੱਟ,
ਸਾਨੂੰ ਤਾਂ ਕਹਿੰਦੇ ਵੀ ਤੁਸੀਂ ਜਾਣਾ ਨਹੀਂ, ਉਰੀ ਰਹਿਣਾ ਸਾਰਿਆਂ ਨੇ।
ਇਹਨੂੰ ਕਰਦੇ ਸਵਾਰ ਕੇ ਵੈਲਡ ਹੁਣ, ਫਿਰ ਤੁਹਾਨੂੰ ਦਿਖਾਉਣਾ ਚਲਾ ਕੇ ਇਹਨੂੰ।
ਦੂਏ ਦਿਨ ਆਏ
ਨੰਬਰ ਹੈ ਬਾਈ, ਇੱਕ ਨੰਬਰ,
ਹੈਂ,
ਉਹਨੂੰ ਕੱਢ ਕੇ,
ਇੱਕ ਨੰਬਰ ਬਣਾਉਣੀ ਆਪਾਂ ਨੇ।
ਹੁਣ ਤਾਂ ਵੈਲਡ ਕਰਨਾ ਸਵਾਰ ਕੇ ਬਾਈ ਨੂੰ।
ਦੂਏ ਕੱਢਿਆ ਉਹਨੂੰ ਕੱਢ ਕੇ, ਹਾਂ ਰੱਖੀ ਉਹਨੂੰ ਦੂਏ ਦਿਨ ਸ਼ਾਮ ਹਨੇਰੇ ਹੋਏ ਆਏ।
ਉਹ ਨਹੀਂ, ਮਾੜੀ ਸਿੱਧੀ ਕਰਨੀ ਬਾਈ।
ਬਾਈ ਖਾਸਾ ਕੰਮ ਆ ਜੀ, ਲੈਣ ਲੂਣ ਮਿੰਟ ਵਾਲਾ ਵੀ ਸਾਨੂੰ ਤਾਂ ਇੰਨਾ ਪਤਾ ਨਹੀਂ ਹੁਣ। ਇਹ ਤਾਂ ਹੁਣ ਮਿਸਤਰੀ ਜਾਣਦੇ ਕਿਆ ਕਰਨਾ।
Yes sir.
ਆਪਾਂ ਤਾਂ ਆਰਡਰ ਦੇ ਦਿੱਤਾ ਵੀ ਆਹ ਚੀਜ਼ ਬਣਾਉਣੀ ਆ ਆਪਾਂ। ਲੈ ਆਹ ਤੁਹਾਨੂੰ ਇੱਧਰ ਦਿਖਾਉਂਦਾ ਕਿਆ ਚੀਜ਼ ਲੈ ਬਣ ਗਈ ਐਨ ਬਾਈ ਜੁੰਬਸ ਚੀਜ਼। ਹੁਣ ਕੱਲ੍ਹ ਨੂੰ ਦੇਖਦੇ ਆ ਵੀ ਕਿਵੇਂ ਚੱਲਦਾ ਪ੍ਰੋਜੈਕਟ।
ਕਿਵੇਂ ਚੱਲਦਾ ਪ੍ਰੋਜੈਕਟ ਇਹਦਾ?
ਲੋ ਜੀ, ਲਗਭਗ ਲਗਭਗ ਤਿਆਰ ਆ,
ਹੁਣ ਕਹਿੰਦਾ ਰਾਤ ਅੱਧੀ ਰਾਤ ਨੂੰ ਭੈਣ ਜਦੋਂ ਖੜਕਾਈ ਜਾਂਦੀ, ਕਹਿੰਦਾ ਮੈਨੂੰ ਗੁੱਸਾ ਬਹੁਤ ਆਇਆ,
ਮਾੜਾ ਮੋਟਾ ਰਹਿ ਗਿਆ।
ਆਲਮੋਸਟ ਤਿਆਰ ਹੀ ਆ ਜੀ ਇਹ ਚੀਜ਼।
ਮੈਂ ਉਹ ਆ ਗਿਆ ਖੰਨਾ।
ਵਾ ਡੰਡਾ ਲੱਗ ਰਿਹਾ, ਡੰਡਾ ਕਰਿਆ ਆਪਾਂ ਜੀ 5 ਫੁੱਟ ਦਾ ਇਹ।
ਮੈਂ ਕਹਿੰਦਾ ਖੜਕਾਈ ਹੋ ਜਾਵੇ, ਕਹਿੰਦਾ ਮੈਂ ਜਾ ਭੈਣ ਚੋਦ ਨਹੀਂ ਆਪਣੀ
ਬਾਕੀ ਹੁਣ ਆਪਾਂ ਨੇ ਇਹ ਤਿਆਰ ਕਰਤਾ, ਕੱਲ੍ਹ ਨੂੰ ਹੁਣ ਪਿਆਜ਼ ਲਾਉਂਦੀ ਸਾਰ ਜੋ ਇਸ਼ੂ ਆਉਂਗੇ ਦੁੱਲਾ ਨਾਲ ਦੀ ਨਾਲ ਸੈੱਟ ਕਰੀ ਆਪਾਂ ਨੇ।
ਦਾ ਬੰਦਾ ਲੈ ਗਿਆ। ਕਹਿੰਦਾ ਕਰੀ
ਠੀਕ ਦੁੱਲੇ?
ਬਿਲਕੁਲ ਬਿਲਕੁਲ।
ਇਹ ਤਾਂ ਹੁਣ ਪ੍ਰੈਕਟੀਕਲ ਕਰਕੇ ਪਤਾ ਲੱਗਣਾ, ਇਹ ਕਿਹੜੇ ਕਿਸੇ ਉਹ ਲਿਖੀ ਹੋਈ ਕਿਤਾਬ ਆ ਸਾਇੰਸ ਵਾਲੀ ਵੀ ਐਂ ਐਂ ਚੱਲੂਗੀ ਇਹਦਾ, ਤੇ ਉੱਥੇ ਜਾ ਕੇ ਪਤਾ ਲੱਗਣਾ ਵੀ ਐਂ ਚੱਲਦੀ ਆ ਉੱਪਰ ਥੱਲੇ, ਤਾਂ ਪਤਾ ਲੱਗਣਾ ਵੀ ਹਾਂ ਭਾਈ ਠੀਕ ਆ ਜਾਂ ਗਲਤ ਆ।
ਹਾਂ, ਐਂ ਚੱਲਦੀ ਕਿ ਐਂ ਚੱਲਦੀ। ਯੈਸ, ਜੇ ਹੋਈ ਲੋੜ ਤਾਂ ਖੁੱਲਦੇ ਹੈਗੇ ਆ ਇਹ।
ਮਾੜੀ ਮੋਟੀ ਮਾੜੀ ਮੋਟੀ ਹੋਵੇ।
ਨਹੀਂ, ਖੁੱਲਦੇ ਹੈਗੇ ਆ ਬਾਈ, ਜੇ ਲੋੜ ਪੈ ਗਈ ਤਾਂ ਹੋ ਸਕਦੇ ਆ।
ਹਾਂ
ਵੈਸੇ ਚੱਲਣਾ ਇੱਥੇ ਹੀ ਨੇ ਬਾਈ ਐ।
ਐ ਸਹੀ ਚੱਲੀਆਂ, ਠੀਕ ਆ ਉਰੇ।
ਠੀਕ ਆ, ਆ ਲੈ ਭਾਈ।
ਬਾਲੇ ਦਾ ਘੱਟ ਵੱਧ ਹੋ ਸਕਦਾ, ਆਪਣੇ ਹੱਥ ਹੈਗਾ।
ਹਾਂ,
ਲਾਈਨੇ ਮਾਰਨੀ, ਲਾਈਨ ਵੱਜ ਗਈ ਤਿੰਨ ਲਾ, ਚਾਰ ਲਾਈਨਾਂ ਵੱਜ ਗਈਆਂ ਦੇਖ।
ਗੜ ਜਾਣਾ ਇਹਦਾ ਉਹਦੇ ਜਾ ਜਿਹੜਾ ਗੜ ਜਾਣਾ।
ਲੈ ਜੀ।
ਉਹ ਸਰੀਆ ਲਾ ਮੈਨੂੰ।
ਇੰਨਾ ਇੰਨਾ ਆਹ ਦੇਖੋ ਜੀ ਗੈਪ ਆ ਪੈ ਗਿਆ ਜੀ ਲੈ।
ਗੇਟ ਗੇਟ ਦੇ ਲਾ ਦੇ।
ਆਹ ਲੈ ਮੈਂ ਤਾਂ ਆਹ ਲਾ ਲਈ।
ਤੇ ਨਹੀਂ ਉਹਨੇ ਤਾਂ ਦਬਾਉਣਾ ਉੱਤੇ ਪਿਆਜ਼।
ਹੈਂ, ਨਾ ਨਾ।
ਦੁਰਮਟ ਥੋੜੀ ਮਰਾਉਣਾ ਉੱਤੇ।
ਇੱਥੇ ਤੇ ਪਿਆ ਲਾਗੋ ਤੇ ਫਿਰ ਕੱਖ ਵੀ ਨੀ ਹੋਣਾ ਵੀ ਨਾਲ।
ਕੱਖ ਨਹੀਂ ਹੋਣਾ।
ਉਹ ਮੈਨੂੰ ਲਿਖਾ ਦੇ ਵਿੱਚ ਨੂੰ ਗੜਾਈ ਦੀ ਲੋੜ ਹੈ।
ਆਹੀ ਲਾ ਦਵਾਂ ਜਿਹੜੀ ਉਹਦੀ ਲੋੜ ਨਹੀਂ ਵੱਢੀ ਬਹੁਤ ਆਈ।
ਗੱਗੇ ਨੂੰ ਲਿਖਾ ਦੇ।
ਅੱਧੀ ਦੀ ਬਹੁਤ ਆਈ ਜਿਹੜੀ ਐਂਗਲ ਦੀ ਵੱਢੀ ਵੀ ਆ।
ਹਾਂ ਹਾਂ, ਬਸ ਸਹੀ ਲਾ ਦੇ ਗੱਗੇ ਨੂੰ।
ਪੈਪ ਦੇ ਉੱਪਰਲੇ ਪਾਸੇ।
ਨਾ, ਸਾਈਡ ਪੈਪ ਨੂੰ ਸਪੋਰਟ।
ਹੈ ਜਗਦੀਪ,
ਮੇਰੀ ਤਾਂ ਦਿਹਾੜੀ ਮਹਿੰਗੀ ਪੈਣੀ ਹੁੰਦੀ ਇਹਨੂੰ।
ਇਹ ਜੱਗੇ ਨੂੰ, ਗੱਦੇ ਜੱਗੇ ਨੂੰ ਇਹਨੂੰ ਲਿਖਾ ਦੇ ਭਾਈ, ਲੰਘ ਜਾ ਸਾਰੇ ਪਿਆਜ਼।
ਉਹ ਭਈਆਂ ਦੀ ਦਿਹਾੜੀ ਸਸਤੀ ਹੈ, ਮੇਰੀ ਮਹਿੰਗੀ ਪੈਂਦੀ ਫਿਰ।
ਤੈਂ ਹੀ ਥੱਕ ਜਾਣਾ ਭੈਣ ਚੋ, ਕਿਤੇ ਸਰਨਾ ਸੌਖਾ ਹੀ ਆ।
ਤੇ ਮੈਂ
ਤੈਂ ਕਹਿਣਾ ਮੇਤੇ ਲੈ ਲਓ ਦਿਹਾੜੀ, ਮੈਨੂੰ ਛੱਡੋ ਰੇ ਤੇ।
ਨਾ ਪੈ ਜਾਣਾ ਹਿੱਸਾ ਬਣਨਾ ਆਪਾਂ ਨੇ।
ਹਾਂ
ਤੁਰਦਾ ਉਹ ਇਹ ਬੜਾ ਘੋੜੇ ਭਜਾਉਂਦੇ ਜ਼ਮੀਨ ਲੈਣੇ ਨੂੰ।
ਆਹੋ।
ਹਾਂ
ਮੈਂ ਪਿਆਜ਼ ਲੈਣੇ ਦੌੜ ਕੇ।
ਆਹੋ,
ਲੈ ਭਾਈ।
ਆਹ ਕੀ ਸਸਤਾ ਹੋਊਗਾ ਯਾਰ।
ਹਾਂ ਜੀ।
ਹੁਣ ਵਧੀਆ ਰੇਟ ਹੁੰਦਾ
ਆਓ ਸਾਡੇ ਪਿੰਡ ਲੱਗ ਰਹੇ ਨਾ, ਸਸਤੇ ਹੀ ਹੋਊਗਾ, ਸਸਤੇ ਹੀ ਹੋਊਗੇ।
ਨਾਲੇ ਸਾਡੇ ਪਿੰਡ ਲੱਗ ਗਏ ਨਾ, ਸਾਲੇ ਸਸਤੇ ਤਾਂ ਹੋਣੇ ਹੀ ਆ।
ਸਾਡੇ ਪਿੰਡ ਨਹੀਂ ਮੈਂ ਜੀ ਲੱਗੇ।
ਡਾਊਨ ਹੋ ਜਾਣਾ।
ਮੈਂ ਆਲੂ ਲਾਏ, ਆਲੂ ਜਮਾ ਹੀ ਗਿਰ ਗਿਰ ਗਏ।
ਹਾਂ,
ਹੁਣ ਦੇਖੋ ਪਿਆਜ਼ ਨੇ। ਪਰ ਮੈਂ ਜਦੋਂ ਲਾਉਣ ਲੱਗਿਆ, ਮੈਂ ਉਦੋਂ ਗਿਆ ਤਾਂ ਮੈਂ ਤਾਂ ਕਿਤੇ ਐਂ ਇਕੱਠੇ ਕਰ ਲਏ
ਹੇਠਲੇ ਪਾਸੇ ਲਾ ਦੇ।
ਮੈਂ ਕੱਲ ਵੀ ਗਿਆ ਮੈਂ ਉਹਨੂੰ,
ਕਿਹਨੂੰ?
ਪੰਮੇ ਨੂੰ।
ਪੰਮੇ ਨੂੰ।
ਹਾਂ,
ਮੈਂ ਹਰਸ਼ਵੀਰ ਨੇ ਭਿੰਡੀ ਲਾਈ ਤੀ, ਗੱਗੇ ਨੇ ਗੱਠੇ ਆਲੂ ਲਾਏ ਤੇ ਆਪਾਂ ਨੇ ਪਿਆਜ਼ ਲਾ ਲਏ। ਮੈਂ ਉਹਨਾਂ ਉਹ ਤਰ ਗਏ, ਅਸੀਂ ਤਰ ਜਾਣਾ।
ਹਾਂ।
ਚੱਲ ਕੋਈ ਨਹੀਂ, ਕਿਤੇ
ਚੱਲ ਕੋਈ ਨੀ।
ਗੋਭੀ ਆ, ਗੋਭੀ ਸਾਨਾਂ ਨੂੰ ਪਾ ਕੇ ਆਉਂਦੇ ਰਹੀ ਮੰਡੀ 'ਚ।
ਨਹੀਂ
ਲੱਗੀ ਹੁੰਦਾ 10 ਵਜੇ ਕਰ ਸਾਨੂੰ, 1 ਵਜੇ ਕੇ 10 ਵਜੇ ਕਰਨ ਸਾਨਾਂ ਨੂੰ ਪਾਈ ਫਿਰ ਬਾਬਾ ਵੱਟ ਕੇ ਖਾ ਲਓ ਭਾਈ, ਤੁਸੀਂ ਖਾ ਲਓ। ਸਾਡੇ ਨਾਲ ਤਾਂ ਐ ਹੁੰਦਾ ਬਾਈ ਹਰੇਕ ਵਾਰ, ਜਿਹੜਾ ਵੀ ਕੰਮ ਫੜ ਲਓ ਅਸੀਂ ਉਹਨੂੰ ਖਤਮ ਕਰ ਦਿੰਦੇ ਫਿਰ।
ਗਾਂ ਨੂੰ ਛੱਡ ਦੇ।
ਹਾਂ,
ਮੈਂ ਮੁੜ ਕੇ ਗਾਹਾਂ ਨੂੰ ਕਰਨ ਜੋਗਾ ਰਹਿੰਦਾ ਨਹੀਂ ਹੈਗਾ।
ਆ YouTube ਦੇਖ ਲਓ ਪਹਿਲਾਂ ਤਾਂ ਇੱਕ ਚੈਨਲ ਦਾ
ਹਾਂ,
ਪਿੰਡ
ਢੇੜਾ ਪਾਇਆ ਕਿ ਨਹੀਂ ਪਾਇਆ YouTube ਦਾ।
ਪਿੰਡ ਡਲੇ ਪਰੇ ਬੈਠੇ ਹੁਣ, ਡਲੇ ਪਰੇ ਬੈਠ ਕੇ ਸਾਰੇ।
ਹਾਂ। ਲੈ ਬਾਈ, ਬਾਈ ਤੇਰਾ ਕੰਮ ਤੇਰਾ ਪੂਰਾ।
ਹੈ। ਹਾਂ ਠੀਕ ਨਹੀਂ
ਲੈ ਬਾਈ, ਆ ਕਣਾਂਗੀ ਜੀ ਪੂਰੀ ਤਿਆਰ ਆ।
ਉਰੇ ਆ ਜਾ ਵੈਸੇ ਆ।
ਲੈ ਬੰਦਾ ਵੀ ਆ ਗਿਆ। ਲੈ ਭਾਈ ਦੇਖ ਆਹ
ਫੜ ਕੇ ਦੇਖ।
ਲੋਟ ਆ ਕੰਮ ਦੇਖਤਾ।
ਤੈਂ ਹੁਣ ਜਿਹੜਾ ਮੈਂ ਵਾਹ ਕੇ ਆਇਆ ਰੂਟਾਵੇਟਰ ਨਾਲ ਦੇਖਿਆ ਉਸੇ ਯਾਰ, ਉਹ ਚੌੜਾ ਨਹੀਂ ਹੋ ਗਿਆ,
ਹਾਂ ਹਾਂ,
ਆਉਂਦਾ ਬੰਦਾ ਜੀ ਆ ਗਿਆ ਬਾਈ, ਵੈਲਡਿੰਗ ਮਾਰ ਕੇ ਮਾਰੋ ਮਾੜੇ ਜਿਹੇ ਗੁਰਦੁਆਰੇ।
ਖੁੱਲਾ ਹੋ ਗਿਆ।
ਹੋ ਜਾਏਗਾ।
ਉਰੇ ਦਾ ਧਰਤੀ ਵੜਦੀ ਉੱਪਰ ਚਲਾਈ।
ਉੱਥੇ ਚਲਾ ਲਈ ਫੇਰ ਇੱਥੇ ਲੱਗੀ ਹੋਈ।
चलाना क्या है, बोहाई होता है बस।
ਨਹੀਂ ਬਹਾਈ ਤਾਂ ਉਹ ਬਰੀਕ ਹੋ ਗਿਆ ਜਮੇ ਹੀ, ਕੱਕ ਹੁੰਦਾ ਐਨ ਓਕੇ ਹੋ ਗਿਆ ਕੰਮ। ਠੀਕ ਆ। ਜਿਹੜਾ ਪੰਮੇ, ਹਾਂਜੀ, ਗੰਨੇ ਦੇ ਨਾਲ ਫਰਕ ਤਾਂ ਐਨ ਮਿੱਟੀ ਗੰਨੇ ਕੇ ਸਾਥ ਮੇ ਲੱਗ ਗਿਆ।
ਆਹੀ ਸੜਕ ਵਾਲੀ ਲਾਉਣਾ।
हाँ, देखा था।
ਦੇਖ ਲਿਆ। ਮੈਂ ਕੱਲ ਨੂੰ ਕੁਛ ਨਹੀਂ ਕਰਨਾ, ਲਾਈਨ ਮਾਰ ਕੇ ਲਾਉਣ ਲੱਗ ਜਾਣਾ।
ਲੈ ਦੇਖ ਬਈ, ਚੈੱਕ ਕਰ, ਬੰਦਾ ਵੀ ਆ ਗਿਆ।
ਲੈ ਬਾਈ
ਲੈ ਉਹ ਦੇਖ, ਖੇਤ ਮਾਰ ਕੇ
ਕਰ ਚੈੱਕ ਬਈ।
ਉੱਥੇ ਵਾਲੇ ਇੱਥੇ ਖੇਤ
ਚੱਲਦਾ।
ਖੜ ਜਾ, ਲਿਆ ਹੱਥ ਦੇਖ ਕੇ ਲਈ ਕਰ ਮੈਂ ਆਹੀ ਬਣਾ ਤੇ ਬਾਈ ਦੇ ਲੈ
ਕਰ ਲਈ ਵੇ। ਉਰੇ ਆ ਓਏ, ਉੱਥੇ ਵੜ।
ਉਹ ਖੇਤ ਦੇਖ ਮਾਰ ਕੇ ਪੋਲੇ ਜੇ ਚ, ਪੋਲੀ ਜਿਹੀ ਮਿੱਟੀ 'ਚ ਮਾਰ।
ਉਹ ਉੱਥੇ ਦੇਖ ਪੋਲੇ ਜਿਹੇ
ਖੁੱਲਾ ਹੀ ਆਹੋ, ਮੇਰਾ ਵਰਗਾ ਉਹ ਖਾਲੀ ਜਿਹਾ ਜਿਹੜਾ ਡੈਮੋ ਕੋਲ।
ਡੈਮੋ ਨਾਲ।
ਮੋਟਰ ਲੋ ਬੈਟਰੀ ਹੁਣੇ ਸਿਆੜ ਕੱਢ ਕੇ ਦੇਖੀ।
ਉਹ ਵੀ ਗਾੜੇ ਹੋਣੇ।
ठीक है,
ਓਕੇ ਆ।
ਠੀਕ ਆ,
ओके है। हाँ,
ਓਕੇ ਆ ਜੀ, ਲੈ ਜੀ ਹੋ ਗਿਆ ਪਾਸ। ਬਾਕੀ ਹੁਣ ਕੱਲ ਹੋਊਗਾ ਤੁਹਾਨੂੰ,
ਬਾਕੀ ਕਮੀ ਪੇਸ਼ੀ ਹੋਈ ਦੱਸ ਦਿਓ, ਆਪਾਂ ਕਰ ਦਾਂਗੇ ਲੋਟ।
अब कल होगा। हाँ
ਕੱਲ ਨੂੰ ਹੁਣ ਸਾਰੇ ਹਾਜ਼ਰ ਹੀ ਪਿਆਜ਼ ਲਾਉਂਦੇ।
ਕੱਲ ਲਾ ਦੀ ਬਾਰੀ ਦਾ ਮਾਰ ਕੇ ਦੀ।
ਕਿੰਨੇ ਵਜੇ ਆਉਂਗੇ ਪੈ ਬਾਈ ਤੁਸੀਂ?
आ जाएंगे, कल थोड़ी आएंगे कल।
ਕੱਲ ਨੂੰ ਦੁਪਹਿਰ ਤੱਕ ਤਾਂ ਪੰਮੇ ਦੀ ਲਾਉਣਾ ਇਹਨਾਂ ਨੇ।
ਪੰਮੇ ਦੇ ਇਹਨੂੰ ਲਾਉਂਗੇ ਨਹੀਂ?
ਪੰਮੇ ਦੇ ਸ਼ਾਇਦ ਚੱਲੇ,
वो उसमें नहीं चलेगा,
ਉਹਦਾ ਸਿਆਲ ਉਹਨੇ ਬਾਇਆ ਵਾ ਨਹੀਂ ਨਾ ਹੈਗਾ।
ਅੱਛਾ ਠੀਕ ਹੈ।
इसमें तो नहीं चलेगा।
ਜਗਦੀਪ ਨੇ ਮੇਰੀ ਸਭਾ ਛੜਾਤੀ, ਕਹਿੰਦਾ ਆ ਜਾ ਛੇਤੀ, ਕਹਿੰਦਾ ਤਰਫਾਲੀ ਬਣਾਉਣੀ ਆ।
ਹਾਂ,
ਹੋਰ ਕਿਆ, ਇਹਨੇ ਫੋਨ ਨਹੀਂ ਕਰਿਆ ਮੈਨੂੰ। ਮੈਂ ਕਿਹਾ ਪਤਾ ਨਹੀਂ ਕਿ ਐਮਰਜੈਂਸੀ ਪੈ ਗਈ ਮੈਨੂੰ, ਕਹਿੰਦਾ ਛੇਤੀ ਆ ਜਾ, ਕਹਿੰਦਾ ਤਰਫਾਲੀ ਬਣਾਉਣੀ ਇੱਕ ਕਹਿੰਦਾ।
ਮੈਂ ਤਾਂ ਇਹ ਪੁੱਛਿਆ ਵੀ ਕਿੰਨੇ ਵਜੇ ਆਉਣਾ ਮੈਂ।
ਮੈਂ ਕਿਹਾ ਚੱਲ ਮੈਂ ਆ ਜਾਂਦਾ ਭਾਈ। ਮੈਂ ਜਦੇ ਆ ਗਿਆ 3 ਵਜੇ, ਤੈਨੂੰ ਫੋਨ ਨਹੀਂ ਕਰਿਆ ਕਿ ਮੈਂ ਜਦੇ।
ਚਲੋ ਜੀ, ਦੁੱਲੇ ਦਾ ਬਹੁਤ ਬਹੁਤ ਧੰਨਵਾਦ ਜੀ, ਸਦਾਇਬ ਉਮਰ ਰਣੀ ਰਹਾਂਗੇ ਤੁਹਾਡੇ ਇਸ ਕਸ਼ਟ ਲਈ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਬੰਦੇ ਨੇ ਕੰਮ ਕਰਨਾ, ਸਭਾ ਸਾਰੀ ਉਮਰ ਚੱਲਦੀਆਂ ਰਹਿੰਦੀਆਂ, ਕੋਈ ਗੱਲ ਨਹੀਂ।
ਇਹਦਾ ਨਾਲੇ
ਲੈ ਬਈ ਦੁੱਲੇ, ਕਿੰਨੀ ਮੈਂ ਦੁੱਲੇ ਬਾਈ ਦੀ
ਪੈਸੇ ਤਾਂ ਕੋਈ ਨਹੀਂ, ਚੈੱਕ ਕਰੋ ਪਹਿਲਾਂ ਤੁਸੀਂ, ਲਾਓ ਯਾਰ ਪਿਆਜ਼।
ਪਿਆਜੇ ਖਾ ਲਈ ਯਾਰ,
ਆਉਣੇ ਕਿਲੋ ਪੈ ਲਈ ਠੀਕ ਹੈ।
ਆ ਪਿਆਜੇ ਲੈ ਲਈ ਜਿਹੜੇ ਚਾਹੀਦੇ ਹੋ ਯਾਰ।
ਉਹ ਨਾ ਰੇਟ ਬਹੁਤ ਹੋਣਾ ਸਾਡੇ ਨਾਲ ਤਾਂ।
ਐ ਆ
ਆ ਬਾਈ ਕੱਲ ਨਾਲੇ ਪਹਿਲਾਂ ਚੈੱਕ ਕਰ ਲਾ ਪਹਿਲਾਂ।
ਪਹਿਲਾਂ ਚੈੱਕ ਕਰ ਲਾ ਬਾਈ ਇਹਨੂੰ।
ਦੁੱਲਾ ਦਾ ਹੀ ਕਹਿੰਦਾ ਵੀ ਪੈਸੇ ਬਾਅਦ ਚ ਦੇ ਦੂੰਗਾ ਮੈਂ।
ਕੋਈ ਗੱਲ
ਲੈ ਹੱਥ ਕੇ ਲੈ ਚੱਲ।
ਲੈ ਬਾਈ
ਆ, ਖੜਕਦਾ ਨਹੀਂ। ਮੈਂ ਪਹਿਲਾਂ ਉਹੀ ਕਿਹਾ ਵੀ ਤੈਨੂੰ
ਉਹ ਤਾਂ ਨਟ ਵਾਲਾ ਹੱਥ ਵਾਲਾ ਹੀ ਪੈਂਦਾ ਯਾਰ, ਇੱਕ ਨਹੀਂ ਲਾਉਣ ਕਰਕੇ ਮਾੜੀ ਕਰਦੇ
ਓਕੇ ਹੋ ਗਿਆ ਗੱਗੇ ਕੰਮ
ਓਕੇ ਯਾਰ, ਓਕੇ ਬਾਈ।
ਜਾਂਦਾ।
ਹੈ।
ਦੇਖੋ ਜੀ, ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੁਣ ਇਹ। ਕੱਲ ਨੂੰ ਕੰਮ ਦੇਖਦੇ ਕਿਹਾ ਜਿਹਾ ਦੁੱਲੇ ਉਹ ਰੰਗ ਤਾਂ ਕਰਦਾ ਇਹਨੂੰ ਨੀਲਾ
ਬਾਕੀ ਚੱਲੇ ਤੇ ਪਤਾ ਲੱਗੂ ਵੀ, ਚੱਲੇ ਤੇ ਪਤਾ ਲੱਗੂ। ਚੱਲ ਪਿਆਜ਼ ਤਾਂ ਲਾ ਲਓ ਜੀ ਪਹਿਲਾਂ।
ਪਿਆਜ਼ ਲਾ ਲਈਏ ਫਿਰ, ਨਵੀਂ ਆ, ਵੇਚ ਦੂੰਗਾ ਬੱਲੇ। ਕਿਆ ਡੈਮੋ ਆ ਭਾਈ ਇਹ ਪਾ ਦਾ।
ਡੈਮੋ ਪੀਸ ਆ ਬਾਈ ਇਹ। ਬਾਕੀ ਕੱਲ ਨੂੰ ਤੁਹਾਨੂੰ ਪਿਆਜ਼ ਲਾ ਕੇ ਦਿਖਾਉਂਗੇ ਇਹ, ਜੇ ਪਾਸ ਹੋਈ ਫਿਰ ਅੱਗੇ ਸਪਲਾਈ ਕਰੂੰਗੇ।
ਪਾਸੇ ਪਾਸ ਆ, ਇਹਦਾ ਕੋਈ ਚੱਕਰ ਨਹੀਂ, ਇਹਦਾ ਮਾੜਾ ਮੋਟਾ ਬਲ ਬੁਲ ਦਾ ਹੋ ਜਾਂਦਾ, ਇੱਧਰ ਉੱਧਰ ਹੋ ਜਾਂਦੇ ਤਾਂ ਪਾਸੇ ਪਾਸ ਜਗਾੜੇ ਤਾਂ।
ਠੀਕ ਹੈ ਜੀ। ਲੋ ਜੀ, ਜਿਹੜੀ ਕੱਲ ਆਪਾਂ ਬਣਾਈ ਤੀ ਉਹ 'ਚ ਥੋੜੀ ਜਿਹੀ ਮੋਡੀਫਿਕੇਸ਼ਨ ਹੋਰ ਪੈ ਗਈ। ਤੁਹਾਨੂੰ ਕਿਆ ਕਿਹਾ ਦੁੱਲਾ ਕਾਹਦੇ ਨਹੀਂ ਪੈਸੇ ਮੰਗਦਾ ਵੀ ਪਹਿਲਾਂ ਵੀ ਸਮਾਨ ਪੂਰਾ ਕਰੋ।
ਚਲਾ ਕੇ ਦੇਖ।
ਹਾਂ ਹੁਣ ਆ ਦੇਖੋ ਵੀ ਹੁਣ ਉੱਪਰ ਲਾਉਣਾ ਪਿਆ। ਇਹਦਾ ਕਾਰਨ ਬਾਈ ਦੱਸੂਗਾ ਜਗਦੀਪ।
ਇਹ ਮਿੱਟੀ ਘੱਟ ਕੱਢਦਾ ਤਾਂ ਬਾਹਰ ਨੂੰ, ਲਾਈਨ ਜੀ ਵੱਜੀ ਜਾਂਦੀ ਸੀ ਗੱਲੀ, ਉਹ ਤਿੱਖੀਆਂ ਦੀ ਨਾ ਮੂਹਰੇ ਵਾਲੀ ਆਹ ਤਿੱਖੀ ਵਾਲੀ ਵਿੱਚ ਲੰਘ ਜਾਂਦੀ ਸੀ, ਉਹਦੇ ਦਾ ਸਰੀਆ ਵਿੱਚ ਲੰਘ ਜਾਂਦਾ ਤਾ।
ਉਹ ਹੇਠਾਂ ਮਾਰ ਦਿੰਦਾ ਤਾ ਉਹ।
ਹੁਣ ਆਹ ਮਿੱਟੀ ਨਹੀਂ ਦੇਖਣਾ ਜਾਂਦਾ, ਆਹ ਲਾਉਣਾ ਪਿਆ ਜੀ।
ਹੁਣ ਆ ਮਿੱਟੀ ਮਤਲਬ ਮਿੱਟੀ ਉੱਪਰ ਚੌੜੀ ਕਰਨੇ ਵਾਲਾ ਰੱਖਿਆ ਹੈ ਨਹੀਂ ਤਾਂ ਇਹ।
ਹੁਣ ਚੌੜਾ ਹੋ ਗਿਆ ਉੱਪਰ ਤੇ, ਚੌੜਾ ਹੋ ਗਿਆ, ਹੁਣ ਲਾਈਨ ਦਿਖਦੀ ਐ ਵਧੀਆ।
ਹਾਂ, ਚੌੜੀ ਕਰਨਾ
ਲੋ ਬਾਕੀ ਦੀ ਹੁਣ ਚਲਾਉਣੀ ਪਤਾ ਨਹੀਂ ਕਦ ਹੋਊਗੀ ਇਹ।
ਚਲਾਉਣੀ ਸਵੇਰੇ ਪਹਿਲਾ ਟਾਈਮ।
ਕੱਲ ਸਵੇਰੇ ਲੋ ਜੀ, ਵੀ ਕੱਲ ਨੂੰ ਦਿਖਾਉਂਗੇ ਹੁਣ ਤੁਹਾਨੂੰ।
ਸਾਜਰੇ
ਪਾਸਿੰਗ
ਹਾਂ, ਅੱਜ ਦਾ ਰਹਿ ਅੱਜ ਲਈ ਇੰਨਾ ਕੁ ਜੀ।
ਪਾਸਿੰਗ ਕੱਲ੍ਹ ਨੂੰ ਦਿਖਾਉਂਗਾ
ਅੱਜ ਤਾਂ ਮੋਟੀਵੇਸ਼ਨ ਅੱਜ ਟਾਈਮ ਲੰਘ ਗਿਆ ਆਪਣਾ।
ਹਾਂ ਕੱਲ ਨੂੰ ਦੇਖਦੇ ਹੁਣ ਕਿਆ ਕਿਆ ਕਰਦੀ ਇਹ।
ਸਤਿ ਸ਼੍ਰੀ ਅਕਾਲ ਜੀ। ਲੱਗਿਆ ਭਾਈ ਪਾਣੀ ਪਿਲਾਉਣ। ਮੈਂ ਇੱਥੇ ਪਾਣੀ ਵੀ ਹੌਲੀ ਹੌਲੀ ਪੀਂਦੇ, ਗਰਮ ਮੋਟਰ ਚਲਾਈ ਹੋਈ ਆ, ਮੈਂ ਗਰਮ ਕੱਢਾਂ ਪਹਿਲਾਂ।
ਕੋਸਾ।
ਕੋਸਾ ਕੋਸਾ ਹੋ ਜਾਂਦਾ ਫਿਰ। ਇਹਦਾ ਸਾਰਾ ਰਾਤ ਨੂੰ ਪਾਣੀ ਠੰਡਣੀ ਲੱਗਦੀ।
ਬੱਦਲ ਹੋ ਗਿਆ ਕਿ ਫੇਰ ਅੱਜ ਕਿਆ ਬਣੂ?
ਮੀਂਹ 22 23 ਦਾ ਦੱਸਿਆ ਹੋਇਆ।
ਆ 21 ਦਾ ਹੋ ਗਈ ਅੱਜ।
ਆ ਕੱਲ ਪਰਸੋਂ ਦੱਸਿਆ ਹੋਇਆ।
ਜੇ ਅੱਜ ਹੁਣ ਆਏ ਆਏ, ਅੱਜ ਜੇ ਮਾੜੀ ਮੋਟੀ ਧੁੱਪ ਨਿਕਲ ਆਈ, ਅੱਜ ਪੱਤੀ ਫੂਕ ਕੇ ਆਉਣੀ ਆ ਯਾਰ। ਉਹਨੂੰ ਖੇਤ ਨੂੰ ਪੱਤੀ ਵੀ ਫੂਕ ਦਈਏ ਢੇਰੀਆਂ ਜਿਹੀਆਂ ਖੰਡਾ ਕੇ, ਠੀਕ ਨਹੀਂ ਗੱਲ?
ਮੈਂ ਤਾਂ ਤਾਂ ਕਹਿੰਦਾ ਨਾਲ ਦੀ ਨਾਲ ਫੁੱਕੀ ਜਾਂਦਾ, ਵਧੀਆ ਰਹਿੰਦਾ।
ਹਾਂ, ਫੂਕੀ ਜਾਣੀ ਸੀ, ਗਲਤੀ ਕਰੀ ਅੱਜ ਫੂਕ ਦੇਣੀ ਕੁਸੇ ਨਹੀਂ।
ਤਾਂ ਨਾਲ ਦੀ ਨਾਲ ਚੱਲੇ, ਇੱਕ ਇੱਕ ਪਰਚੀ ਹੋਈ ਆ ਕੱਢੇ, ਪੱਤੀ ਫੂਕ ਦੋ।
ਅੱਜ ਫੂਕਦਾ ਹੀ ਨਹੀਂ, ਉਹ ਖੂੰਜਾ ਛੱਡ ਦੇਣਾ ਜਿੱਥੇ ਗੰਨਾ ਹੈ, ਬਾਈ ਇੱਧਰਲੀ ਅੱਗ ਲਾ ਦੇਣੀ ਅੱਜ ਸਾਰੀ ਨੂੰ ਮੈਂ। ਹੁਣ ਦਾ 11 ਕੁ ਵਜੇ ਲੰਘ ਜਾਣਾ ਹੈ।
ਉਹ ਪੱਤੀ ਦਾ ਕੋਈ ਉਹਦਾ ਕੁਛ ਨਹੀਂ ਹੈਗਾ, ਨਾ ਘਰ ਆਉਣੀ ਆ ਉਹ।
ਨਾਲੇ ਫਿਰ ਧਰਤੀ ਨੂੰ ਹਵਾ ਲੱਗੀ ਜਾਂਦੀ ਯਾਰ।
ਹਾਂ,
ਹੁਣ ਜਿਹੜਾ ਚਾਰ ਕਿਣੀਆਂ ਪੈ ਗਈਆਂ, ਪੱਤੀ ਨੂੰ ਥੱਲੇ ਗਿੱਲੇ ਹੀ ਰਹਿੰਦਾ ਫਿਰ।
ਇਹ ਨਾਲ ਦੀਆਂ ਰੱਖਿਆ ਚਾਹੇ ਹੁਣ ਇਕੱਠੀ ਲਾਉਣੀ ਔਖਾ ਹੁੰਦਾ ਕੰਮ, ਉੱਪਰ ਤੇ ਮੀਂਹ ਪਿਆ ਪੁਰਾਣਾ, ਵਿੱਚ ਸਲਾਬੀ ਹੋਣੀ ਹਲੇ ਵੀ।
ਆਏ ਤਾਂ ਜਾਂ ਬੱਚੇ ਨੂੰ ਸਾਂਗਾ ਘਮਾਉਣਾ ਹੈ, ਸਭ ਸੁੱਕ ਜਾਣੀ ਜਦੀ।
ਨਾ ਉਹ ਤੁਹਾਨੂੰ ਦੱਸਦਾ ਵੀ ਜੇ ਨਾਲ ਦੀ ਨਾਲ ਕੰਮ ਚੱਲੇ ਨਾ।
ਹਾਂ, ਬਸ ਬਸ, ਪੀ ਲੈ ਪੀ ਲੈ ਪੀ ਲੈ ਪੀ ਲੈ ਪੀ ਲੈ।
ਉਹ ਦੇਖੀ ਦੇਖੀ ਦੇਖੀ, ਹੌਲੇ ਗਈ ਸੀ।
ਨਲਾ ਵੀ ਨਹੀਂ ਹੁੰਦੇ ਡੰਗਰ ਬਾਈ, ਇਹੋ ਜਿਹੇ ਮਾਂ, ਇਹੋ ਜਿਹੇ ਨਲਾ ਹੁੰਦੇ ਹੈਗੇ,
ਓਏ ਚੱਲ,
ਨਲਾ ਵੀ ਹੁੰਦੇ ਹੈਗੇ ਮਾਂ। ਨਲਾਉਣ ਵਾਲੀ ਧੁੱਪ ਨਿਕਲਦਾ ਡੰਗਰ ਨਲਾ। ਹੁਣ ਇੱਕ ਸਪਰੇਅ ਕਰਨੀ ਆ ਮੋਟਰ ਪਰ, ਸਾਫ ਮੌਸਮ ਆ, ਸਪਰੇਅ ਹੋਣੀ ਹੈ। ਬਾਥੂ ਪਿਆਜੀ ਆਈ ਆ ਬਰਸੀਨ ਵਾਲੀ।
ਹੁਣ ਨਹੀਂ ਹੁੰਦੀ ਸਪਰੇ ਤੇਰੀ, ਨਾ ਅੱਜ ਹੁੰਦੀ ਨਾ ਕੱਲ ਨਾ ਪਰਸੋਂ ਨੂੰ, 2 ਦਿਨ ਹੁਣ ਪਤਾ
ਹਾਂ, ਅੱਛਾ, ਤੇ ਬੱਦਲ ਬਾਈ ਰਹੂਗੀ, ਸੂਰਜ ਹੈਗਾ ਕਿ ਨਹੀਂ?
ਉਹਦੇ ਬਾਅਦ ਹੈਗਾ।
ਅੱਛਾ, ਚੱਲ ਦੇਖੋ ਕਿਆ ਬਣਦਾ। ਲੈ ਪੀ ਲੈ, ਤਾਂ ਗਰਮ ਪਾਣੀ ਆ ਹੁੰਦਾ, ਪੀ ਲੋ। ਮੈਂ ਜਾਣਾ ਅੱਜ ਉੱਧਰ, ਚਿੱਠੀ ਦਾ ਸੁਨੇਹਾ ਆਇਆ ਵਿਆਹ ਹੁਣ ਆ ਗਏ ਆਪਣੇ ਪਿੰਡ 'ਚ ਕਈ ਤੇ ਘੋਲੀ ਦਾ।
ਕਿੱਧਰ ਚਿੱਠੀ ਹੈਗਾ? ਅੱਛਾ, ਮਾਲਾ ਨੱਟ ਦਾ।
ਹਾਂ, ਚਿੱਠੀ ਤੇ ਚਿੱਠੀ ਆਉਣੀ ਹੈ ਨਾ ਦਾ ਉਹਦਾ ਵਿਆਹ ਹੈ ਭਾਈ। ਆ ਚਿੱਠੀ ਆ ਪੜਨੀ ਹੈ। ਅਰੇ ਦੇਖੋ ਭੈਣ ਕਿਆ ਕਰਦੀ ਹੈ। ਲੈ ਇਹ ਬੰਦਾ ਕੀ ਕਰਿਆ? ਅਰੇ ਸੇ ਇੱਧਰ ਆ ਜਾ। ਹਾਂ ਹਾਂ ਹਾਂ, ਉਹਨੂੰ ਰਹਿਣ ਦੇਣਾ ਛੋਟੇ ਨੂੰ, ਛੋਟੇ ਨੂੰ ਹਲੇ ਠੰਡ ਲੱਗੂਗੀ, ਉਹਨੂੰ ਅੰਦਰ ਹੀ ਰਹਿਣ ਦੇਣਾ। ਹਾਂ, ਪਾਣੀ ਤਾਂ ਉੱਧਰਲੀ ਮੋਟਰ ਦਾ ਵੀ ਆ ਜਾਂਦਾ ਗਰਮ ਆ, ਹੁਣ ਕੋਸਾ ਹੋ ਗਿਆ ਇੰਨੇ ਮੇ ਹੈ ਕਿ ਨਹੀਂ? ਠੰਡਾ ਸਾਲਾ ਪਾਣੀ ਡੰਗਰਾਂ ਨੂੰ ਖਰਾਬ ਕਰਦਾ, ਗੱਠ ਬਣ ਜਾਂਦੀ ਅੰਦਰ, ਡੰਗਰ ਹੋ ਜਾਂਦਾ ਬਿਮਾਰ, ਦਰਦ ਲੱਗ ਜਾਂਦਾ ਡੰਗਰ ਦੇ। ਮੈਂ ਤਾਂ ਪਹਿਲਾਂ ਚਲਾ ਜਾਂਦਾ ਦੋ ਤਿੰਨ ਮੋਟਰ ਦਿਨ ਮੋਟਰ ਪਾਣੀ ਕੱਢ ਕੇ, ਹੁਣ ਐਨ ਕੋਸਾ ਹੈ, ਨਹੀਂ ਤਾਂ ਮੂੰਹ ਨਹੀਂ ਲਾਉਂਦੇ ਨਾ ਹਟਦੀਆਂ ਫਿਰ ਪਾਣੀ ਨੂੰ। ਪਾਣੀ ਪੀਂਦੇ ਡੰਗਰ ਇੱਕ ਟਾਈਮ ਯਾਰ, ਹੁਣ ਨਹੀਂ ਦੋ ਟਾਈਮ ਪੀਂਦੇ ਹੈਗੇ, ਠੰਡ ਕਰਕੇ ਹੈ।
ਠੰਡ ਕਰਕੇ ਆ। ਤੂੰ ਕਿੰਨਾ ਪਾਣੀ ਪੀਣਾ ਦੇਖ ਲਾ।
ਜੇ ਸੂਰਜ ਨਿਕਲੂਗਾ ਮਾੜੇ ਮੋਟੇ ਹੌਂਕੂਗੇ ਧੁੱਪ ਮਾ ਤਾਂ ਹੀ।
ਲਈਆਂ ਉਹ ਰੱਖਦੇ ਮੂਹਰੇ ਨੂਨ ਜਾ ਫੇਰ ਪੀਉਂਗੇ।
ਹੈ ਉਹ ਨੂਨ ਵਾਲੇ ਕਿਹੜੇ ਆਉਂਦੇ, ਅੱਗੇ ਆ ਜਾਂਦੇ ਤੇ ਟਰੈਲੀਆਂ ਜਿਹੀਆਂ ਲੈ ਕੇ, ਹੁਣ ਨੂਨ ਵਾਲਾ ਵੀ ਨਹੀਂ ਆਇਆ।
ਨੂਨ ਦੇ ਹੁੰਦੇ ਆ, ਨੂਨ ਜਿਹਾ ਰੱਖ ਫੇਰ ਜਾਂਦੇ ਲੱਗਦਾ ਜੀਭ ਨੂੰ, ਫਿਰ ਪੀਂਦੇ ਪਾਣੀ। ਇਹ ਸਾਡੇ ਸਾਡੇ ਰੱਖਿਆ ਹੋਇਆ।
ਆ ਫੇਰ ਤਾਂ ਪੀਣਾ ਹੀ ਹੈ ਨਾ। ਹੂੰ, ਹੁਣ ਆਇਆ ਨਹੀਂ ਨੂਨ ਵਾਲਾ, ਨਹੀਂ ਅੱਗੇ ਟਰੈਲੀਆਂ ਜਿਹੀਆਂ ਲੈ ਲੱਦ ਕੇ ਆ ਜਾਂਦੇ ਤੇ।
ਆਇਆ ਵਾਰ ਨਹੀਂ ਆਇਆ। ਮੈਂ ਤਾਂ ਲੈ ਕੇ ਆਇਆ ਜਾ ਕੇ ਮੈਂ ਕਿੱਥੇ ਤੇ ਉਹਨੂੰ ਕੋਈ ਮਿਲਿਆ, ਰੋਪੜ ਤੇ ਮਿਲਿਆ ਮੈਨੂੰ।
ਹਾਂ, ਆਇਆ ਨਹੀਂ ਹੈਗਾ। ਆਹੋ, ਆਏ ਤਾਂ ਇੱਥੇ ਆਪਣੇ ਪਿੰਡ ਮੇ ਟਰੈਲੀਆਂ ਆ ਜਾਂਦੀਆਂ ਨੂਨ ਵਾਲੀਆਂ।
ਅੱਗੇ ਆਉਂਦੀ ਤੀਆਂ ਰਾਜਸਥਾਨ ਵਾਲੀਆਂ, ਇੱਥੋਂ ਨਹੀਂ ਆਈਆਂ।
ਹਾਂ, ਹੁਣ ਇੱਥੋਂ ਨਹੀਂ ਆਈਆਂ ਹੈਗੀਆਂ, ਇੰਨੇ ਦਿਨ ਨਹੀਂ ਆਉਂਦੇ ਨਾਲੇ।
ਨਹੀਂ ਨਹੀਂ ਆਉਂਦੇ ਆ।
ਠੰਡ ਤੇ ਆ ਜਾਂਦੇ ਸ਼ੁਰੂਆਤ ਨੂੰ, ਦਸੰਬਰ ਮਹੀਨੇ ਚ ਆ ਜਾਂਦੇ ਆ।
ਪਹਿਲਾਂ ਹੀ ਆ ਲੈਂਦੇ ਨਾ।
ਹਾਂ, ਠੰਡ ਤੇ ਪਹਿਲਾਂ ਆ ਜਾਂਦੇ ਉਹ। ਤੇ ਹੁਣ ਵੀ ਦੇਖਦੇ ਕੋਈ ਆਇਆ ਜੇ ਲੈ ਲਈ।
ਆਹੋ, ਦੇਖੂੰਗਾ, ਜੇ ਕੋਈ ਆ ਗਿਆ ਫਿਰ ਲੈ ਲੂੰਗਾ, ਠੀਕ ਨਹੀਂ?
ਚੱਲ ਜਾਇਆ ਫਿਰ ਤੂੰ।
ਮੈਂ ਜਾਇਆ ਮੈਂ ਮਾੜਾ ਜਿਹਾ ਉੱਧਰ। 10 ਕੁ ਵਜੇ ਦਾ ਟਾਈਮ ਦਿੱਤਾ ਤਾਂ 9:30 ਹੋ ਗਏ। ਜਾਨੂੰ ਕੱਪੜੇ ਕੁੱਪੜੇ ਪਾਉਣੇ ਆ, ਨੂੰ ਟਾਈਮ ਹੋ ਜਾਣਾ, ਠੀਕ ਨਹੀਂ?
ਹੂੰ।
ਆਹ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਮੌਸਮ ਬੱਦਲਵਾਈ ਜਿਹੀ ਹੋਈ ਹੋਈ ਹੈ, ਹਵਾ ਵੀ ਚੱਲ ਰਹੀ ਆ ਠੰਡੀ ਠੰਡੀ। ਤੇ ਦੇਖਦੇ ਆ, ਮੀਂਹ ਦੱਸਿਆ ਵਾ ਲੱਗਦਾ ਕੱਲ੍ਹ ਨੂੰ ਮੈਨੂੰ ਹੈਗਾ।
ਦੱਸਿਆ ਵਾ ਤਾਂ ਕੋਈ ਨਹੀਂਗਾ।
ਹਾਂ।
ਪਤਾ ਉਹ ਕਹਿੰਦੇ ਪੈਣਾ। ਗੱਲਾਂ ਕਰਾਂ ਜੋ ਗੱਲ ਆਈ ਪੈਣਾ।
ਮੈਂ ਵੀ ਸੁਣਿਆ ਹੀ ਆ, ਸੁਣਿਆ ਕਹਿੰਦੇ ਪੈਣਾ ਭਾਈ।
ਉਹੀ ਗੱਲਾਂ ਤੇ ਗੱਲ ਆਈ।
ਅਸੀਂ ਸਾਰਾ ਦੁਪਹਿਰ ਉੱਥੇ ਮੋਟਰ ਦੇਖੀ ਗਿਆ ਮੈਂ, ਪਤਾ ਨਹੀਂ ਕਿੱਧਰ ਨੂੰ ਲੰਘਿਆ ਵਾ ਅੱਜ।
ਇੱਕ ਤਾਂ ਭੋਗਦਾ ਉੱਥੇ ਫੂਲ।
ਹਾਂ।
ਠੀਕ ਹੈ, ਮੋਟਰਸਾਈਕਲ ਖੋਕਦਾ, ਉਹ ਚੈਨ ਜੀ ਢਿੱਲੀ ਦੀ।
ਅੱਛਾ।
ਇੱਕ ਗੜੀ ਕਢਾਈ ਉਹਦੀ ਫਿਰ ਉਹਦੀ।
ਅੱਛਾ।
ਉੱਥੇ ਪਿਆ ਸਵੇਰੇ ਘੋਲੀ ਉੱਥੇ ਦਾ ਪ੍ਰਧਾਨ ਨਾਲ ਦੇ।
ਆਹੋ, ਉੱਧਰ ਚਿੱਠੀ ਆਈ ਅੱਜ।
ਬਾਰਾਂ ਦਿਨ ਲੰਘ ਗਿਆ ਫਿਰ।
ਮੇਰਾ ਦਿਨ ਬਹੁਤ ਔਖਾ ਲੰਘਿਆ ਅੱਜ।
ਠੰਡ ਮਾ ਕਿਹੜਾ ਦਿਨ, ਠੰਡ ਮਾ ਚੜਿਆ ਛਿਪਿਆ ਹੁੰਦਾ।
ਪਰਚੀ ਆਈ ਹੋਈ ਆ, ਹੁਣ ਜਾਣਾ, ਉਹ ਕਹਿੰਦਾ ਕੱਲ੍ਹ ਨੂੰ ਆਇਓ। ਕੱਲ੍ਹ ਨੂੰ ਜਾਊਂਗਾ ਮੈਂ। ਉਹਦੇ ਬਾਅਦ ਆ ਕੇ ਫੇਰ ਲੱਦਣੀ ਪੈਣੀ ਆ। ਮੈਂ ਨਵੇੜੇ ਗਈ ਦਾ। ਮੈਂ ਵੀ ਇੱਧਰ ਉੱਧਰ ਘੁੰਮ ਕੇ ਕੱਢਤਾ ਦਿਨ ਅੱਜ। ਪੰਮੇ ਨਾਲ ਕੋਲ ਲੰਘ ਗਿਆ, ਉੱਥੇ ਪਿਆਜ਼ ਲੱਗੇ ਵੇ ਤੇ ਲਾਉਣ।
ਲਾਤੇ ਪੰਮੇ ਨੇ।
ਪੰਮੇ ਨਿਬੇੜਤਾ ਅੱਜ ਪਿਆਜ਼ਾਂ ਦਾ। ਅਰੇ ਯਾਰ, ਤੇਰੇ ਦਾਤ ਯਾਰ ਬਰਸੀਨ ਚ ਜਵੀ ਆ, ਉਹਦੇ ਕਰਕੇ ਡਿੱਕਾ ਲਾਉਂਦਾ ਥੋੜਾ ਜਿਹਾ ਇਹ। ਨਹੀਂ ਕਿੱਥੇ ਨਹੀਂ ਤਾਂ ਉਹਨੂੰ ਲਪੇਟ ਦੇਣਾ ਸਾਰਾ ਹੀ ਮੈਂ।
ਹੂੰ, ਤੇ ਯਾਰ ਤੂੰ ਭਈਆ ਤੇਜ਼। ਚਲੋ ਬਾਈ, ਪਾਲੀ ਪੰਡ ਪੰਡ ਫਿਰ ਦੇਖਦੇ ਆਂ।
ਬਾਪੂ ਬੁਲਾਉਂਦਾ ਤੈਨੂੰ।
ਚੱਲਦੇ ਆਂ, ਕੰਮ ਕੱਖ ਦਾ ਵੱਢ ਲਈਏ।
ਸਵੇਰ ਦਾ ਯਾਦ ਕਰਦਾ ਤੈਨੂੰ ਉਹ ਕਹਿੰਦਾ।
ਸਵੇਰ ਦਾ ਮੇਰੇ ਨਾਲ ਹੀ ਤਾਂ ਕਹਿੰਦਾ ਉਹ।
ਨਹੀਂ, ਕਹਿੰਦਾ ਦਿਖਿਆ ਨਹੀਂ, ਕਹਿੰਦਾ ਇੱਕ ਵਾਰੀ ਦਿਖਾ ਚਿੱਟੀ ਜੀ ਪਰ ਤੇ ਬਾਅਦ ਕਹਿੰਦਾ ਦਿਖਿਆ ਹੀ ਨਹੀਂ।
ਹਾਂ। ਰੋਪੜ ਕੰਮ ਆ ਰੋਪੜ, ਫਿਰ ਤੂੰ ਕਿਆ ਕਰੀਏ ਹੁਣ?
ਉਹ ਤਾਂ
ਵਿਆਹ ਦਾ ਕੰਮ ਆ, ਉਹ 'ਚ ਚੱਲੀ ਜਾਂਦੇ ਮਾਂ ਮੋਟੇ ਕੰਮ ਤਾਂ।
ਆਹ ਜਾਣਾ ਪੈਂਦਾ ਬਾਈ। 2 ਮਹੀਨੇ ਹੁਣ ਪੂਰੇ, ਡੇਢ ਮਹੀਨਾ, ਮਹੀਨੇ ਹੀ ਰਹਿ ਗਿਆ ਮੈਂ ਤਾਂ ਕਹਿੰਦਾ।
25 ਕੁ ਦਿਨ ਹੈ ਬਾਈ ਸਾਹਿਬ।
25 24 25 ਦਿਨ ਹੋ ਗਏ।
ਚੱਲ ਭਾਈਏ।
ਨਵੇੜ ਕੰਮ।
ਬਾਕੀ ਤੇਰੇ ਜਿਹੜੇ ਐ ਪੈਪ ਪਾਏ ਵੇ ਉਹਦੇ ਨਲਕੇ ਵਾਲੀ ਨਾਲ ਆਈਆਂ ਪਤਾ ਨਹੀਂ।
ਹਾਂ।
ਹਾਂ, ਉਹਨਾਂ ਪਰ ਪੱਥਰ ਦੇ ਟੀਨਾਂ ਖੜੀਆਂ, ਉਹਨਾਂ ਨੂੰ ਕੈਂਚੀ ਲਾਤੀ ਬਰੀਕ ਬਸ।
ਲਫੀ ਵੀ ਤਾਂ ਨਹੀਂ।
ਕਾਹਦੀ ਗੱਲ ਹੋ ਰਹੀ?
ਟੀਨਾਂ ਦੀ।
ਕਿਹਨੇ ਪਾਈ ਵੀ ਆ?
ਇੰਨਾ ਪਤਾ ਨਹੀਂ।
ਉਹ ਉੱਧਰ ਪਾਈਆਂ ਵੀਆਂ, ਮੈਂ ਦੇਖ ਕੇ ਆਇਆ ਤਾ।
ਸਰਨੇ ਬਾਬੇ ਨੇ ਪਾਈਆਂ ਹੋਈਆਂ।
ਸਾਡੇ ਉਰੇ ਟੀਨਾਂ ਪਾਉਣ ਦੀ ਸਲਾਹ ਏ, ਠੀਕ ਨਹੀਂ ਗੱਲ? ਜਿਕਣਾ ਰੋਹੀ ਮਾ ਵੀ ਗੱਗੇ ਇੱਥੇ ਮੰਜਾ ਡਾ ਟੀਨਾਂ ਥੱਲੇ ਹਵਾ ਕ੍ਰਾਸ ਹੁੰਦੀ ਚੱਲਣ ਦੇ ਫਰਨ ਫਰਨਾ ਪਾ ਇੱਧਰ ਨੂੰ ਵੀ ਉੱਧਰ ਨੂੰ ਵੀ।
ਹਾਂ।
ਠੀਕ ਨਹੀਂ ਗੱਲ?
ਹੋਰ ਕਹਿੰਦਾ ਛਾਵਾਂ ਹੋ ਜੂਗੀ।
ਨਾਲੇ ਛਾਵਾਂ ਹੋ ਜਾਣੀ, ਠੀਕ ਨਹੀਂ?
ਸਹੀ ਗੱਲ ਹੈ।
ਮੈਂ ਹੁਣ ਮਿਣ ਕੇ ਆਇਆ ਉਹਦਾ 6 6 ਕਰਮ ਆਏ ਉਹ ਉੱਥੇ ਤੇ ਦੇਖ, ਇੱਥੇ ਤੇ ਉਹਨਾਂ ਮਕਾਨ ਉਹਦੇ ਕੋਲ ਨਹੀਂ ਆਵੇ ਇੱਥੇ।
ਉਹ ਆਪਣੇ ਕੋਲ ਗਾਡਰ ਪਏ ਆ, ਟੀਨਾਂ ਆਉਂਦੀਆਂ।
1, 2, 3, 4, 5, ਇੱਥੇ ਆਉਂਦੀ ਆ ਟੀਨਾ ਉਰੇ।
ਇੰਨੀ ਲੰਬੀ ਯਾਰ ਲਾਣ
ਇੰਨੀ ਤੇ ਇੰਨਾ ਲੰਬਾ Shed ਬਣਦਾ। ਉਹ ਤਾਂ ਚੱਲ ਗਿਆ, ਘੱਟ ਕਰਨਾ ਤੂੰ ਘੱਟ ਕਰ ਲਈ, ਉਹਨੂੰ ਕਿਹਾ ਤੇ ਗਾਡਰ ਤੂੰ ਲਿਆ ਦੇਣੇ ਆਪਣੇ।
ਲਾ ਹੂੰ। ਆਹੋ, ਟਰਾਲਾ ਮੁੜਨ ਨੂੰ ਵੀ ਜਗ੍ਹਾ ਚਾਹੀਦੀ ਆ।
ਹਾਂ, ਠੀਕ ਨਹੀਂ ਗੱਲ? ਬਾਕੀ ਦੇਖ ਲਈ ਕਿੰਨਾ ਕਰਨਾ ਹੋਇਆ, ਠੀਕ ਨਹੀਂ? ਜੇ ਹੁਣ ਸਿਰੇ ਸਾਈਓ ਪਾਉਣੀ ਆ, ਉੱਥੇ ਤੇ ਤੋੜਨਾ ਆਪਾਂ ਨੇ, ਉੱਥੇ ਤੇ ਉਧਰ ਉਧਰ ਇੱਕ ਪਰਲਾ ਖਾਨਾ ਛੱਡ ਦੇਣਾ।
ਹਾਂ, ਉੱਥੇ ਤੇ ਤੋਰੂੰਗਾ। ਹਾਂ, ਇੱਧਰ ਇੱਧਰ ਚੱਕ।
ਉਹ ਗਾਡਰੀ ਵਾਲਾ ਆ, ਗਾਡਰ ਲੰਬੇ ਆ, ਇਹਨਾਂ ਦਾ ਫਾਇਦਾ ਹੋ ਜਾਣਾ ਫਿਰ ਵੀ ਲੁਚਕੂਗੇ ਨਹੀਂ ਇਹ, ਠੀਕ ਨਹੀਂ ਗੱਲ?
ਹੂੰ।
ਉਹ ਗਾਡਰੀ ਦਿੱਤੀ ਥੋੜੀ ਵਿੱਚ, ਉਹ ਪਰਲਾ ਸਿਰਾ ਛੱਡ ਦੇਵੇ, ਨਾਲੇ ਇੱਧਰ ਨੂੰ ਐ ਮੁੜਨ ਦੀ ਜਗ੍ਹਾ, ਉੱਥੇ ਵੀ ਥੱਲੇ ਖੜ ਜੇ ਕਰਨਾ ਸਮਾਨ ਕੰਧ ਦੇ ਨਾਲ, ਠੀਕ ਨਹੀਂ?
ਹਾਂ ਹਾਂ।
ਖਰਚਾ ਦੇਖਦੇ ਆ, ਕੱਲ ਸੋਨੀ ਲਿਆ ਬੁਲਾ ਕੇ।
ਉਹ ਗਾਡਰ ਪਰ ਤੇ 2-2 ਫੁੱਟ ਪਰਾਂ ਨੂੰ ਛੱਡ ਦੂੰਗੇ ਹੋਰ।
ਆਹੋ, ਨਿਕਲ ਸਕਦੀ ਹੋਰ।
ਆਏ ਨਿਕਲ ਜਾਣੀ 2 ਫੁੱਟ।
ਫਿਰ ਉਰੇ ਇਕੱਲੇ ਗਾਡਰ ਆਉਣੇ ਇੱਧਰ, ਇਕੱਲੇ ਗਾਡਰ ਆਉਣੇ ਉਰੇ।
ਹੈ ਗਾਡਰੇ ਕੱਢਦੇ ਨੇ ਇੱਧਰ,
ਲੰਬੇ ਗਾਡਰ ਪਾਉਣੇ ਆਏ ਹੋ।
ਹਵਾ ਆ ਵੀ ਖੁੱਲਾ ਛੱਡਣਾ, ਉੱਪਰ ਪਾਉਣੇ ਬਸ।
ਖੁੱਲਾ ਹੀ ਛੱਡ ਦੇਣਾ, ਉੱਪਰ ਪਾਉਣਾ ਹੈ।
ਟਰਾਲਾ ਅੰਦਰ ਲੱਗ ਜੇ ਕਰੂੰਗਾ ਉਰੇ।
ਇੱਟ ਦਾ ਤਾਂ ਕੰਮ ਹੀ ਨਹੀਂ ਯਾਰ, ਇੱਟ ਦਾ ਕੰਮ ਕੋਈ ਨਹੀਂ, ਕੰਧ ਨਾਲ ਲੱਗ ਜਾਣਾ, ਠੀਕ ਨਹੀਂ ਗੱਲ?
ਆ ਠੀਕ ਆ, ਸੰਦ ਬਣ ਤੇਰਾ ਉਧਰ ਕੰਧ ਨਾਲ। ਹਾਂ ਠੀਕ ਆ,
ਇੱਕਣਾ ਕਹਿਣਾ ਇਹਨੂੰ
ਤਵੀਆਂ ਬਾਹਰ ਖੜੀਆਂ ਯਾਰ, ਸਾਰਾ ਸੰਦਾ ਬਾਹਰ ਖੜਾ ਸਾਰਾ, ਫਾਲੇ, ਰੂਟਾਵੀਟਰ, ਸੁਹਾਗੇ।
ਮੈਂ ਲਾ ਦਿੰਦੇ ਇੱਕ ਪਰਚੀ ਦੇ ਪੈਸੇ ਇੱਧਰ ਵੀ ਲਾ ਦਿੰਦੇ ਆ ਹੁਣ, ਠੀਕ ਨਹੀਂ ਗੱਲ?
ਲਾਓ ਲਾਓ।
ਅਸਮਾਨ ਤਾਂ ਬਚੂਗਾ, ਨਾਲੇ ਆਪਾਂ ਨੂੰ ਰੋਹੀ ਮਾ ਮੌਜ ਹੋਣੀ, ਹਵਾ ਕ੍ਰਾਸ।
ਠੰਡ ਵਿੱਚ ਹੀ ਮੌਜ ਆ, ਉਸ ਨਹੀਂ ਪੈ ਕਰਨੀ।
ਠੰਡ ਮਾ ਵੀ ਮੌਜ ਹੈ, ਚਾਹੇ ਧੂਣੀ ਲਾ ਕੇ ਬੈਠਾ ਰਹਿ ਥੱਲੇ, ਠੀਕ ਨਹੀਂ ਗੱਲ?
ਆ ਮਿੰਜੇ ਮੰਜੂਰੀ ਛੱਡ ਦੇ, ਨਹੀਂ ਅੰਦਰ ਕਰਨੇ ਪੈਂਦੇ ਹੁਣ।
ਹਾਂ।
ਆ ਮਿੰਜੇ ਅੰਦਰ ਕਰਨੇ ਪੈ ਜਾਂਦੇ ਨਾਲ ਦੀ ਨਾਲ। ਉਰੇ ਵਾਲਾ ਪਿਆ।
ਹਾਂ, ਨਾਲੇ ਜਿਹੜਾ ਚੱਕਰ ਹੁੰਦਾ ਉੱਤੇ ਉਰੇ ਗਿਰਦਾ ਪਾਣੀ ਆ ਕੇ ਫਿਰ ਖੇਤ ਕਿੰਨੀ, ਠੀਕ ਨਹੀਂ?
ਹਾਂ ਵੀ ਸਾਫ ਹੋ ਜਾਣਾ।
ਉਹ ਸੁੱਕਾ ਇੱਕਣਾ ਸਲਾਹ ਹੈ ਸਾਡੀ, ਸਹੀ ਹੈ ਜੀ?
ਠੀਕ ਆ, ਬਿਲਕੁਲ ਸਹੀ ਆ, ਸਹੀ ਆ, ਬਿਲਕੁਲ ਸਹੀ ਆ ਜੀ। ਚੱਕ ਦੋ ਫੁੱਟੇ ਆ।
ਚੱਕ ਦੇਣੇ ਫਿਰ ਗਾਡਰ ਪਏ ਆ ਸਾਡੇ ਪਾਸ, ਗਾਡਰ ਕੱਲ ਨੂੰ ਗਿਣਦੇ ਆ ਕਿੰਨੇ ਆ।
ਗਾਡਰ ਯਾਰ ਆਪਣੇ ਕੋਲ ਉਹ ਤਾਂ ਪਏ ਆ। ਮੈਨੂੰ ਕਹਾ ਮੈਂ ਗਾਡਰ ਯਾਰ ਉਹ ਲਾ ਕੇ ਉਹਨੂੰ 2-4 ਦਿਨ ਮੈਂ ਖੜਾ ਕਰਾ ਲਿਆ ਉਰੇ ਸਮਾਨ।
ਠੀਕ ਆ,
ਯਾਰ ਸੋਨੀ ਨੂੰ ਕਹੇ ਤੇ ਤੂੰ ਵੀ ਸਾਡਾ ਸਮਾਨ ਖੜਾ ਕਰ ਦੇ, ਉਹ ਤਾਂ ਟੀਨੇ ਹੀ ਚੱਕ ਕੇ ਲਿਆਉਣੀਆਂ ਸੀ
ਉਹਦਾ ਕੋਈ ਕੰਮ ਹੀ ਨਹੀਂ ਬਹੁਤਾ, ਇਹਨਾਂ ਜੋੜ ਦੇਣੇ ਉਰੇ
ਉਹ ਆਪਾਂ ਨੇ ਪਵਾ ਦੇਣੀ ਯਾਰ।
ਬਸ, ਹੋਰ ਕਿਆ।
ਗਾਡਰ ਲਾਉਣੇ ਬਸ, ਉੱਪਰ ਟੀਨਾ ਪੈਣੀ ਆ।
ਆਹ
ਕੋਈ ਬਹੁਤਾ ਖਰਚਾ ਵੀ ਨਹੀਂ ਹੋਣਾ ਤੇਰਾ। ਇੱਕ ਟੀਨਾ ਦੀ ਖਰਚਾ 50,000 ਬਸ ਹੋਣਾ ਯਾਰ,
50,000 ਰੁਪਇਆ ਲਾਇਆ ਮੈਂ। ਹਾਂ, ਇੰਨਾ ਕੁ ਲਾਇਆ।
ਜਬ ਤਾਂ ਪੈਸੇ ਇੱਧਰ ਹੀ ਲਾ ਲੈਣੇ ਸੀ, ਠੀਕ ਨਹੀਂ
ਆਹੋ।
ਘੱਟੇ ਖਰਚਾ ਬਹੁਤਾ ਨਹੀਂ, 50,000 ਵੀ ਨਹੀਂ ਹੋਣਾ ਮੈਨੂੰ ਲੱਗਦਾ।
ਗੱਲ? ਜਬ ਤਾਂ ਪੈਸੇ ਰੱਖ ਵੀ ਇੱਧਰ ਲੱਗ ਗਏ।
ਬਸ।
ਲੋਹਾ ਆਉਣਾ ਏ, ਟੀਨਾ ਬਸ।
ਲੋਹਾ ਤਾਂ ਦੂਈਆਂ ਕੱਢ ਰਹੀਆਂ ਆਉਣੀਆਂ, ਚੈਨਰੀਆਂ
ਲੋਹਾ ਗਾਡਰ ਪਏ।
ਆਹੋ ਗਾਡਰ ਤੇਰੇ ਪਏ ਆ, ਫਿਰ ਤੇਰਾ 40,000 ਦੇ ਗੇਟ ਚ ਆ ਜਾਣਾ ਖਰਚਾ।
ਆਉਣੀਆਂ, ਗਾਡਰ ਪਏ ਸਾਡੇ ਪਾ ਗੱਡਣੇ ਨੂੰ। ਦੂਆ ਪਤਲਾ ਪੈਪ ਆਉਣਾ ਕੈਂਚੀਆਂ ਬਣਾਉਣੇ ਨੂੰ, ਉਹ ਚੱਕ ਲਿਆਉਂਗੇ, ਕੈਂਚੀਆਂ ਬਣਾ ਕੇ ਲਾਉਣੀਆਂ, ਠੀਕ ਨਹੀਂ ਗੱਲ? ਤੇ ਕੈਂਚੀ ਦਬਦੀ ਨਹੀਂ ਥੱਲੇ ਨੂੰ, ਲੱਫਦੀ ਨਹੀਂ।
ਨਹੀਂ ਤਾਂ ਹਾਂ ਕੈਂਚੀ ਪਾਉਣੀ।
ਜਾਣੀ ਮੈਂ ਜਿਹੜਾ ਉਹਦਾ Shed ਦੇਖਿਆ ਤੈਨੂੰ ਕੱਲ ਨੂੰ ਦਿਖਾ ਕੇ ਲਿਆਉਂਗਾ।
ਸੋਨੀ ਨੂੰ ਫੋਨ ਕਰਾਂ, ਸੋਨੀ ਘਰਾਂ ਹੋਣਾ।
ਆਪਾਂ ਨੇ ਤਾਂ ਬਹੁਤ ਤਕੜਾ ਸਮਾਨ ਪਾਇਆ ਵਾ, ਸਮਾਨ ਹੀ ਪਤਲਾ ਪਾਇਆ ਵਾ ਹੁਣ ਤਾਂ।
ਸਾਡੇ ਘਰ ਫਿਰਦਾ ਤਾ ਫੋਨ ਕਰਦਾ ਨੂੰ, ਉਹ ਸਾਡੇ ਘਰ ਦਾ ਹੁਣ
ਪੁੱਛਾਂ ਉਹਨੂੰ ਕਿੱਥੇ ਆ। ਉਹਨੇ ਦੱਸ ਫੋਨ ਤਾਂ ਕਰਕੇ ਦੇਖਾਂ।
ਹੁਣ ਤਾਂ ਲੰਘ ਗਿਆ ਉਹਨਾਂ ਨੂੰ ਕੱਲ ਨੂੰ ਬੁਲਾ। ਹਾਂ, ਉਹ ਹੁਣ ਕਿੱਥੇ, ਹੁਣ ਤਾਂ ਲਾਈਟ ਆਉਣ ਵਾਲੀ ਆ।
ਚਾਹੇ ਬੁਲਾ ਲਾ ਹੁਣ, ਬੁਲਾ ਲਾ ਚਾਹੇ ਦਿਖਾ ਦੀ।
ਮੈਂ ਲਾਈਟ ਨੂੰ ਦੇਖਦਾ, ਟੁੱਕਾ ਕਰਨੇ ਨੂੰ ਪਿਆ, ਥੋੜੀ ਲਾਈਟ ਹੀ ਨਹੀਂ ਆਈ ਅੱਜ,
ਨਹੀਂ, 2-4 ਦਿਨ ਮਾਮਾ ਗੜਾ ਦੇਣੇ ਅੰਕਲ ਜੀ ਆਹ।
ਠੀਕ ਨਹੀਂ ਗੱਲ?
ਉਹ ਕਲੈਰਿਟੀ ਨਾਲ ਦੀ ਮੈਂ ਕੱਖ ਪਾਉਣੇ।
ਮੈਂ ਉਹ ਤੇਰਾ ਫਿਰ ਉਹ ਤਾਂ ਸੁੱਖੇ ਨੇ ਓਵਰ ਟਾਈਮ ਚ ਕੱਢ ਜਾਣੇ ਨਾ ਆਪਣੇ।
ਉਹ ਤਾਂ ਯਾਰ ਉਹਨੇ ਸਾਂਝੇ ਸਵੇਰ ਕਰ ਜਾਣੇ ਗਾਡਰ, ਉਹਨੂੰ ਕਿਆ ਹੈ?
ਉਹ ਇੰਨਾ ਕੰਮ ਨਹੀਂ ਹੈਗਾ, ਉਹ ਖਰਚਾ ਬਹੁਤਾ।
ਉਹਨੂੰ ਤਾਂ ਆਪ ਕੱਢ ਲਾ ਗਾਡਰਾਂ ਨੂੰ, ਮਿਸਤਰੀ ਨੇ ਨਾ ਇਹਨੇ ਸਾਲ ਚ ਕਰਨੇ ਆ ਉਹ।
ਸੋਨੀ ਨੇ ਨਾ।
ਸੋਨੀ ਨੇ ਕਰ ਦੇਣੇ, ਬਜਰੀ ਉਹ ਪਾਉਣੀ ਦੋ ਟੁੱਟਿਆਂ ਦੀ, ਸੀਮਿੰਟ ਦੇ ਦੀ।
ਤੇ ਆਪ ਪਾ ਲਾ।
ਆਪ ਪਾ ਲਾ, ਉਹਨੂੰ ਕਹ ਬਜਰੀ ਪਈ ਆ ਆਪਣਾ ਕਰਮਜੀਤ ਦੀ ਉੱਥੇ।
ਆਹੋ, ਚੱਕ ਲਿਆਉਣੀ ਆਪਾਂ ਨੇ।
ਉਹ ਚੱਕ ਕੇ ਪਾ ਦੇਣੀ।
ਹਾਂ ਠੀਕ ਆ, ਆਪਣਾ ਖਰਚਾ ਹੀ ਕੁਛ ਨਹੀਂ ਆਉਣਾ ਫਿਰ।
ਠੀਕ ਨਹੀਂ ਗੱਲ? ਐਦਾਂ ਕਰਦੇ ਆ।
ਤਾਂ ਉਹੀ ਤਾਂ ਕੰਮ ਕਹਿੰਦਾ।
ਸੀਮੈਂਟ ਆ ਟੀਨਾਂ ਏ, ਇੱਕ ਲੈਂਥਾਂ 10,000 ਦੀਆਂ
ਇੱਕ ਮੇਨ ਖਰਚਾ ਸੀਮਿੰਟ ਦਾ,
ਬਸ
ਲੈਂਥਾਂ ਏ,
ਉਹ ਜੋ ਆਪਣਾ
ਹੋਰ ਕਿਆ।
30 25,000 ਦੀਆਂ ਟੀਨਾਂ,
ਸੀਮਿੰਟ ਦੇ ਟੀਨਾਂ ਦਾ,
ਹਾਂ
25,000 ਦੀਆਂ ਟੀਨਾਂ
ਬਾਕੀ ਖਰਚਾ ਹੈ ਨਹੀਂ।
ਫਿਰ ਮੇਰੀ ਗੱਲ ਸੁਣ ਲੈ, ਫਿਰ ਚਾਹੇ ਥਲੇ ਪੰਜ ਟਰੇਲੇ ਥੱਲੇ ਖੋਲ ਦੇ ਨਾ ਤੇ ਜਿਕਣਾ ਕੋਈ ਭਰਿਆ ਭੁਰਿਆ ਪਿਆ ਜਿਕਣਾ ਧਾਨਾ ਧੂਨਾ ਤੇ ਨਾ ਥੱਲੇ ਆ ਜਾਣੀ ਤੇ ਕਿਆ
ਚੱਲ ਪੰਜ ਜ਼ਿਆਦਾ ਹੋ ਗਿਆ,
ਖੁੱਲ ਜਾਣੇ ਅੱਗੇ, ਬਹੁਤ ਖੁੱਲ ਜਾਣੇ।
ਪੰਜ ਖੁੱਲ ਜੂਗੇ
ਬੱਟ ਬਛਵਾ ਜਾਣੀ ਉਹ ਸੈਂਟਰ ਦੇ।
ਕਿਆ?
ਹਾਂ 6 6 ਖੋਲੂੰਗਾ, 6 ਠੀਕ ਹੈ।
ਹਾਂ ਦੋ ਤਾਂ ਹਮਾ ਖੜ ਜਾਂਦੇ ਆ, ਚਾਰ ਹਮਾ ਖੜੂਗੇ
ਐਡਾ ਕਿੱਡਾ ਕੁ ਕਾਰੋਬਾਰ ਆ, ਉਹ ਐਡਾ ਕਿੱਡਾ ਕੁ ਕਾਰੋਬਾਰ ਹੈਗਾ ਹੁਣ।
ਹਾਂ
ਨਾ। ਊਂ ਆਪਣੇ ਕਿਹੜੋ ਯਾਰ ਕੋਈ ਹੋਰ ਦਾ ਕੰਮ ਸਰ ਜਾਂਦਾ ਮੀਂਹ ਕਣੀ ਚ।
ਹਾਂ
ਠੀਕ ਨਹੀਂ ਗੱਲ?
ਆਹੋ ਖੜਾਉਣਾ ਚਲਾਉਣਾ ਸਰਦਾ।
ਅਗਲਾ ਦੇਖਦਾ ਛੱਡ ਕਿਹਦਾ ਬਾਈ ਖਾਲੀ ਹੈ।
ਵਾਹ, ਉੱਥੇ ਮੋੜ ਮੋੜ ਟੈਲ ਤਾਂ ਅੱਜ
ਨਾ ਨਾ ਉਹ ਤਾਂ ਕਰ ਦੇਣਾ, ਮੈਂ ਖੰਭਾ ਕਰਾ ਦੇਣਾ ਉਹ।
ਆਹੋ ਗੱਗੇ ਗੁੱਗੇ ਦੇ ਵਿਆਹ ਨੂੰ ਟੈਂਟ ਟੁੰਟ ਲਾਉਣਾ ਪੈ ਜਾਂਦਾ ਮੀਂਹ ਕਣੀ ਚ।
ਗੱਗੇ ਨੇ ਵੀ ਡਾਕਟਰ ਬਣਾਇਆ ਦੂਰ ਆ ਕੇ।
ਛੱਡ ਤਰਫਾਲੀ
ਗੱਗੇ ਨੇ ਉਰੇ ਲਾਉਣਾ, ਗੱਗੇ ਦਾ ਅੱਜ ਧਰਮਸ਼ਾਲਾ ਉੱਥੇ,
ਆਲੇ ਦੁਆਲੇ ਘੁਮਾ ਦੇ।
ਹਾਂ ਜਿਹੜੀ ਜਿੱਡਾ ਲੰਬਾ ਮੇਰੇ ਪਰ ਰਸਤਾ ਨਾ ਪਿਆ, ਸਾਰੀ ਗੱਲ ਉੱਥੇ ਆ ਜਾਣੀ।
ਧਰਮਸ਼ਾਲਾ ਗੱਗੇ ਦਾ ਥੋੜਾ ਸ਼ੈੱਡ ਉੱਦਾਂ ਹੀ ਪਾਤਾ ਸ਼ੈੱਡ ਕਹਿੰਦਾ ਮੈਂ ਹੁਣ ਗੇਟ ਨੂੰ ਉਹ ਲਈ ਆ। ਮੈਂ ਤੇਰੇ ਡੈਡੀ ਨੂੰ ਕਿਹਾ, ਮੈਂ ਹੁਣ ਤੂੰ ਹੋਰ ਵਧਾਉਣ ਲੱਗ ਗਿਆ ਇਹਨੂੰ ਕਹਾ, ਮੈਂ ਹੁਣ ਤੂੰ ਗੇਟ ਨਹੀਂ ਲਾ ਦਿੰਦਾ।
ਆਹੋ ਮੈਂ ਆ ਗਿਆ, ਲੰਬਾ ਹੋਰ ਲਾ ਸਾਰੇ ਸਿਰ ਤੱਕ ਲਾ।
ਆਹ ਥੋੜੀ ਕਦਰ ਰਹਿ ਗਈ।
ਉਹ ਨਹੀਂ, ਉਹ ਗੱਡੀ ਬਾਹਰ ਕੱਢਦੀ ਅੱਧੀ, ਕਹਿੰਦਾ ਠੀਕ ਆ, ਇੰਨਾ ਕੁ ਤਾਂ ਚਾਹੀਦਾ, ਇੰਨਾ ਚਾਹੀਦਾ।
ਉਹ ਨਹੀਂ, ਹੁਣ ਮੇਰੀ ਗੱਲ ਸੁਣ ਲੈ, ਉਹ ਜਿਹੜਾ ਹੁਣ ਕਰਿਆ ਉਹਨਾਂ ਸਕੀਮ ਉਹ ਬਹੁਤ ਵਧੀਆ ਆਪਦੀ। ਹੁਣ ਗੱਡੀ ਦੀ ਦੁਕਾਨ ਨਾਲ ਆ ਜਾਣੀ ਤੇਰੀ ਗੱਡੀ,
ਉਹ ਹੁਣ ਉਹਨੇ ਦੋ ਐਂਗਲਾਂ ਵਧਾਈਆਂ ਏ
ਹੂੰ
ਬਾਛੜ ਨਹੀਂ ਆਉਣੀ, ਕੁਝ ਨਹੀਂ ਆਉਣਾ।
ਨਾ, ਹੋਰ ਵਧਾ ਦੋ ਤੇ ਬਾਅਦ ਉਹਨੇ
ਕਿੱਧਰ ਨੂੰ ਉਹਦੇ
ਹੁਣ ਅੱਜ ਵਧਾਇਆ ਨਹੀਂ, 20 ਫੁੱਟ ਵਧਾਤਾ ਉਹ।
20 ਫੁੱਟ ਹੋਰ
ਉਹ ਇੱਧਰ ਵਧਾਤਾ 20 ਫੁੱਟ ਹੋਰ ਮੂਹਰੇ ਨੂੰ, ਉਹਦਾ ਕਿੰਨੂ ਦੇ
ਮੂਰੇ ਨੂੰ।
ਤੂੰ ਨਾਲੇ ਜਾ ਕੇ ਆਇਆ, ਤੈਨੂੰ ਪਤਾ ਨਹੀਂ ਲੱਗਿਆ?
ਬਾਗ ਥਈ ਆ ਗਿਆ। ਕਿੰਨੂ ਆ ਬਾਈ, ਕਿੰਨੂ ਦੇ ਬੂਟੇ
ਨਾ ਮੈਂ ਨਹੀਂ ਦੇਖਿਆ
ਇਹ ਪੁਰਾਣਾ ਤਾਂ ਉਹਦੇ ਬਾਅਦ ਹੋ ਵਧਾਤਾ 20 ਫੁੱਟ।
ਪੁਰਾਣੀ ਤੇ ਬਾਹਰ ਰਾਤ ਦੇਖਿਆ ਮੈਂ।
ਹਾਂ
ਹਾਂ ਠੀਕ ਆ, ਉਹਨਾਂ ਕਮਾ ਕਿਤੇ ਉਹ ਤੇ ਵੀ ਜ਼ਿਆਦਾ ਵਧਾਤਾ ਹੁਣ।
ਨਾ ਨਾ
ਉਹ 20 ਫੁੱਟ ਥੋੜਾ ਆਉਂਦਾ ਕਿਤੇ
ਆਪਣਾ 20 ਫੁੱਟ ਆ
OTA ਬਣਾਤਾ, OTA ਬਣਾਇਆ ਰੋਟੀ ਰੋਟੀ ਪਕਾਉਣ ਨੂੰ, ਚੁੱਲ੍ਹਾ ਬਾਹਰ,
ਫੇਰ।
ਨਾ। ਠੀਕ ਆ, ਉਹ ਫਿਰ ਚੱਲ ਚੱਲੀਏ ਹੁਣ ਅੱਗੇ ਉੱਠ।
ਚੁੱਲ੍ਹੇ ਦੇ ਨਾਲ ਫਿਰ ਗੱਡੀ ਆ ਜਾਣੀ ਤੇਰੀ।
ਉਹ ਠੀਕ ਹੈ।
ਉਹ ਕੱਲ੍ਹ ਨੂੰ ਚੱਲੂੰਗਾ, ਅੱਜ ਨਹੀਂ ਬਾਈ।
ਉਹ ਚੱਲ ਯਾਰ,
ਬਾਈ ਲਾਈਟ ਨਹੀਂ ਹੈਗੀ, ਕੱਖ ਨੂੰ ਬੱਟੂ ਕਰੂਗਾ ਫੁੱਕਣੇ।
ਉਹ ਆਪਾਂ ਨੇ ਆਉਣ ਜਾਣ ਕਰਨਾ ਯਾਰ।
ਕੱਲ੍ਹ ਤੇ ਕੱਲ੍ਹ ਨੂੰ ਚੱਲੂਗਾ ਕੋਈ
ਯਾਰ
ਕਿੱਥੇ ਜਾਣਾ ਤੁਸੀਂ?
ਨਾ।
ਮੈਂ ਕੱਲ ਨੂੰ ਮਿਲਣ ਲੰਘ ਜਾਣਾ, ਪਾਵਰ ਬੈਂਕ ਲੈ ਕੇ ਆਉਣਾ ਮੈਂ।
ਜਾਣਾ ਕਿੱਥੇ ਹੈ?
ਪਾਵਰ ਬੈਂਕ ਬਿਨਾਂ ਕਾਹ ਜੋਗਾ ਮੈਂ, ਮੇਰੀ ਲੀਡ ਖਰਾਬ ਹੋ ਗਈ, ਆਈਫੋਨ ਨਹੀਂ ਚਾਰਜ ਹੁੰਦਾ।
ਜਾ ਚੱਕ ਲੈ ਗੱਡੀ 'ਚ ਚੱਲੀਏ,
ਕੱਲ ਨੂੰ ਦਿਨ ਨੂੰ ਜਾਣਾ, ਹੁਣ ਰਾਤ ਨੂੰ ਜਾਣਾ,
ਹਾਂ ਉਹ ਯਾਰ ਇੱਕ ਮਿੰਟ ਚ ਮੁੜ ਆਉਣਾ ਸੀ, ਇੱਥੇ ਲਿਆਉਣਾ
ਚੱਕ ਲੈ ਗੱਡੀ।
ਬੇਲੇ ਜਾਣਾ।
ਬੇਲੇ ਵਾਲੇ ਮੁੰਡੇ ਤੇ।
ਫਿਰ ਦਵਾਈ ਵੀ ਫੜ ਲਈ 2,4-D, ਕੱਲ ਨੂੰ ਸਪਰੇਅ ਕਰ ਦੂੰਗਾ ਮੈਂ।
ਹੁਣ ਉਹ ਯਾਰ ਹੁਣ ਬੇਲੇ ਤੇ ਲਿਆਉਣੀ ਮੈਂ
ਚੱਲ ਫਿਰ ਜਾ।
ਨਾਲੇ ਕਹਿੰਦਾ ਕੱਲ੍ਹ ਨੂੰ ਉੱਥੇ ਬੰਨੇ ਜਾਣਾ ਮੈਂ।
ਉਹ ਮੈਂ ਕਰ ਦੇਣੀ ਇੰਜਣ ਵਾਲੇ ਦੂਏ ਨਾਲ, ਬੈਟਰੀ ਵਾਲੇ ਨਾਲ।
ਤੇ ਯਾਰ ਲਿਆਉਂਗੇ ਅੱਗੇ। ਚੱਲ ਉੱਠ ਯਾਰ ਚੱਲੀਏ।
ਕੀਲੇ ਕਿਹਨੂੰ ਕਰਨੀ ਹੈ?
ਜਾ ਲਿਆ ਗੱਡੀ ਜਾ, ਆ ਗਿਆ ਮੈਂ, ਮੇਰੀ ਆ।
ਉਹ ਲੋਈ ਕਿਹਦੀ ਆ? ਫਿਰ ਬੋਲਟ ਤੇ ਲੰਘ ਜਾਂਦੇ ਆ।
ਨਾ ਨਾ ਆਪਣਾ ਗੱਡੀ ਲੈ ਕੇ ਆਇਆ, ਠੰਡ ਕਿੰਨੀ ਆ,
ਚੱਲ ਮੈਂ ਲੈ ਕੇ ਆ ਗਿਆ,
ਤੇਲ ਪਵਾ ਲਈ ਉਹਦੇ ਮਾਂ 500 ਦਾ ਸਾਲੀ ਨੂੰ ਪੜਾ ਵੀ ਲੈ ਕਰੋ ਕਦੇ ਉਹਨੂੰ।
500 ਦਾ ਪਵਾ ਲੂੰਗਾ। ਚਲੋ ਨਹੀਂ ਕਾਤੇ ਆ, ਜਿੰਨੀ ਕੁ ਲੋੜ ਹੈ ਤੂੰ ਐਂ ਦੱਸ ਵੀ ਕਦੇ ਖਾਲੀ ਹੋਈ ਹਵਾ ਲੱਤੀ ਉਹਨੇ।
ਖਾਲੀ ਨਹੀਂ ਹੋਈ ਕਿਤੇ, ਰਾਤ ਬਰਾ ਲੋਡ ਪੈ ਜਾਵੇ। ਹੁਣ ਲਾਲ ਲੱਗੀ ਤੇ ਥੱਲੇ ਹੀ ਵੀ ਆ ਉਹ, ਲੋਡ ਪੈ ਜਾਵੇ ਬਾਈ ਚਾਂਸ ਹੈ।
ਬਥੇਰੀ ਐਵਰੇਜ ਆ ਉਹ, ਬਥੇਰੀ ਐਵਰੇਜ ਆ, ਬਥੇਰੀ ਐਵਰੇਜ
ਉਹ ਨਹੀਂ, ਫੇਰ ਵੀ ਤੇਲ ਚਾਹੀਦਾ ਬਾਈ।
ਆ। ਸਮਾਨ ਕਿਵੇਂ ਹੋਇਆ ਵਾ ਅੱਜ?
ਸਮਾਨ ਦੇਖ ਲੈ ਕਿਹਾ ਹੋ ਗਿਆ।
ਹੈ
ਸੂਰਜ ਜਾ ਰਿਹਾ, ਉਹ ਪਾਕਿਸਤਾਨ ਹੇਠਾਂ ਜਾ ਰਿਹਾ।
ਪਾਕਿਸਤਾਨ ਚਲੇ ਗਿਆ।
ਪਾਕਿਸਤਾਨ ਕੀ ਨਹੀਂ, ਪਾਕਿਸਤਾਨ ਨਹੀਂ, ਕੈਨੇਡਾ ਕੀ ਨਹੀਂ ਜਾ ਰਿਹਾ। ਹੁਣ ਉੱਪਰ ਲਾਲ ਲਾਲ ਦਿਖਣ ਲੱਗ ਗਿਆ। ਹੁਣ ਸੂਰਜ ਹੇਠ ਤੇ ਪਰਛਾਵਾਂ ਉੱਪਰ ਪੈਂਦਾ।
ਆਹ ਤਾਂ ਹੋਰ ਤਰ੍ਹਾਂ ਦਾ ਸਮਾਨ ਹੈ ਅੱਜ।
ਉਹੀ ਹੈ ਤਿੱਤਰ ਫੰਗਾ ਜਾ ਪੈਂਦਾ ਸੂਰਜ ਉੱਪਰ ਹੀ ਦੇ।
ਚਿੱਤਰ ਫੰਗਾ
ਸੂਰਜ ਪੈਂਦਾ ਕਿ ਇਹ?
ਹਾਂ, ਉਹ ਸੂਰਜ ਦੀ ਉਹ ਆ ਇਹ।
ਸੂਰਜ ਦੀ ਲੋ ਪੈਂਦੀ ਆ ਉਹ।
ਹੇਠਾਂ ਚਲੇ ਗਿਆ ਨਾ, ਆਪਣੇ ਹੇਠਾਂ ਇਹ ਗੋਲ ਧਰਤੀ ਗੋਲ ਆ।
ਬਸ।
ਇਹ ਦੋ ਚਾਰ ਕਿਰਨਾਂ ਉੱਪਰ ਉੱਪਰ ਜਾਂਦੀਆਂ, ਉਹ ਦੇਖੋ ਉਹੀ ਆ ਕਿਰਨਾਂ, ਉਹ ਦੇਖ, ਇਹ ਉਹ ਗਿਆ ਸੂਰਜ।
ਉਹੀ ਆ ਬਸ ਹੁਣ ਹੁਣ ਇਹਨੇ ਉਹ ਹੋ ਜਾਣਾ।
ਚੱਲ ਚੱਲ ਚੰਗਾ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਚੱਲ ਆ ਗਏ, ਆ ਗਏ। ਸਤਿ ਸ੍ਰੀ ਅਕਾਲ ਜੀ।